ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਲੋਹਾ ਖੇੜਾ, ਸਮਰਾ ਡੈਰੀ ਫਾਰਮ ਤੇ ਪਹੁੰਚੇ ਹੋਏ ਆ ਬਾਈ ਪ੍ਰਦੀਪ ਕੋਲੇ, ਨੇੜੇ ਧਨੌਲਾ ਮੰਡੀ। ਰੇਟ ਇੱਕ ਗੱਲ ਹੋਰ ਦੱਸ ਦੇਣਾ, ਅੱਜ ਸੱਠ ਪੈਂਹਠ ਤੋਂ ਸ਼ੁਰੂ ਹੋ ਕੇ ਲੱਖ ਸਵਾ ਲੱਖ ਤੱਕ ਦੇ ਸਾਰੇ ਰੇਟ ਹੀ ਹੋਣਗੇ। ਗਾਵਾਂ ਵੀ ਸਾਰੀਆਂ ਕੁਆਲਿਟੀ ਦੀਆਂ ਦਿਖਾਵਾਂਗੇ, ਸਾਰੀਆਂ ਨਸਲਾਂ ਦੀਆਂ, ਤੇ ਝੋਟੀਆਂ ਵੀ ਦਿਖਾਵਾਂਗੇ ਫਿਰ ਹਰਿਆਣੇ ਵਾਲੀਆਂ ਮੁਰ੍ਹਾ ਝੋਟੀਆਂ ਟੌਪ ਕੁਆਲਿਟੀ ਦੀਆਂ। ਬਾਕੀ ਗੱਲਬਾਤ ਬਾਈ ਨਾਲ ਕਰਾ ਦੇਣਾ, ਡਿਟੇਲ ਕੱਲੀ ਕੱਲੀ ਦੀ ਪੁੱਛ ਲੈਂਦੇ ਆ। ਹੋਰ ਪ੍ਰਦੀਪ ਕਿਵੇਂ ਆ?
ਵਧੀਆ ਬਾਈ, ਚੜ੍ਹਦੀ ਕਲਾ।
ਚੜ੍ਹਦੀ ਕਲਾ। ਇੱਥੋਂ ਕਰ ਦਈਏ ਜਰਸੀ ਤੋਂ ਸ਼ੁਰੂ।
ਹਾਂ ਬਾਈ, ਦੂਜਾ ਸੂਆ ਸੂਈ ਹੈ ਬਾਈ,
ਸੂਆ ਕਿਹੜਾ ਬਾਈ ਇਹਦਾ? ਤੋਰ ਚੋਬਰਾ ਖੋਲ ਕੇ। ਸੂਆ ਦੂਜਾ, ਤਾਜੀ ਸੂਈ, ਕਿੰਨੇ ਕੁ ਦਿਨ ਦਾ ਸੂਆ ਹੋਊ?
ਤਿੰਨ ਦਿਨਾਂ ਦੀ ਸੂਈ ਹੋਈ ਹੈ ਬਾਈ।
ਕਿੰਨਾ ਕੁ ਬੋਲਾ ਰੈਡੀ ਆ?
ਬੋਲਾ ਬਾਈ ਪਿਛਲੇ ਸੂਏ ਅਠਾਰਾਂ ਕਿਲੋ ਦਾ ਆਪਣੇ ਇੱਥੇ ਪੁੱਚੋ ਖੁਰਦ ਤੋਂ ਲਈ ਆ।
ਠੀਕ ਆ ਜੀ।
ਹਾਂ ਬਾਈ,
ਆ ਸੂਆ ਤਿੰਨਾਂ ਕੁ ਦਿਨਾਂ ਦਾ ਤੇ ਅਠਾਰਾਂ ਕਿਲੋ ਦਾ ਇਹਦਾ ਪਹਿਲਣ ਦਾ ਬਾਈ ਕਹਿੰਦਾ ਰਿਕਾਰਡ ਆ, ਪੁੱਚੋ ਖੁਰਦ ਤੋਂ ਲਈ ਆ, ਐਡਰੈਸ ਵੀ ਦੱਸਤਾ, ਕਮਾਲ ਆ ਬਾਈ। ਤੇ ਆਰਡਰ ਕੁਆਲਿਟੀ ਦੀ ਗੱਲ ਕਰ ਲਈਏ, ਜਾਤ ਨਸਲ ਦੀ ਕਰ ਲਈਏ, ਪਿਓਰ ਨਸਲ ਆ ਗਈ ਜਰਸੀ ਦੇ ਵਿੱਚ। ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ, ਹੱਥੀ ਚਵਾਈ ਵਾਲਾ, ਤੇ ਜਿਹੜਾ ਆਰਡਰ ਆ ਆਰਡਰ ਰੱਖਦੀ ਆ ਸੱਜਣੋਂ। ਜੇ ਆਪਾਂ ਗੱਲ ਕਰ ਲਈਏ, ਬਿਲਕੁਲ ਨਾਲ ਲੱਗਵਾ ਫਿਕਸ,
ਵਧੀਆ ਗਾਂ ਨਹੀਂ, ਵਧੀਆ ਗਾਂ।
ਫੋਕਾ ਜਿਹਾ ਆਰਡਰ ਨਹੀਂ ਹੈਗਾ ਖਾਲੀ ਜਾਂ ਕਿਤੋਂ।
ਹਾਂ GuRi, ਬਾਕੀ ਤਾਜੀ ਸੂਈ ਆ ਬਾਈ, ਦਸ ਦਾ ਹਫ਼ਤੇ ਦਸ ਦਿਨਾਂ ਤਾਂ ਪਸ਼ੂ ਰੈਡੀ ਵੀ ਹੁੰਦਾ ਨਾ।
ਰੇਟ ਪ੍ਰਦੀਪ ਇਹਦਾ ਕੀ ਰਹੂਗਾ?
ਇਹਦਾ ਲੈਣ ਦੇਣ GuRi ਵੀਰੇ ਪੈਂਹਠ ਹਜ਼ਾਰ ਰੁਪਏ, ਬਾਕੀ ਮਾਨਤਾਨ ਮੌਕੇ ਤੇ ਕਰ ਦਿਆਂਗੇ। ਬਾਹਲਾ ਕਰਦੇ ਬਾਹਲਾ ਉੱਲਾ ਤਾਂ ਹੈ ਨਹੀਂਗਾ ਬਾਈ।
ਪੈਂਹਠ ਚੋਂ ਵੀ ਮਾਨਤਾਨ ਹੋ ਜੂ ਆ, ਪੈਂਹਠ ਚੋਂ ਵੀ।
ਆਪਾਂ ਤਾਂ ਇਹ ਹੁੰਦਾ ਵੀ ਨਫਾ ਤਾਂ ਨਫਾ ਹੀ ਹੁੰਦਾ ਹਨਾ। ਚਲੋ ਇੰਨਾ ਮਾਲ ਵੇਚਣਾ ਆਪਾਂ ਤਾਂ ਦੋ ਤਿੰਨ, ਆਪਾਂ ਐਡਰੈਸ ਕੋਈ ਨਹੀਂ ਦਿੰਦਾ ਅੱਜ ਦੇ ਟਾਈਮ 'ਚ, ਕੱਲੀ ਕੱਲੀ ਗਾਂ ਦਾ ਐਡਰੈਸ ਦੇ ਦੂੰ।
ਠੀਕ ਹੈ ਗੱਲ,
ਬਾਕੀ ਸਾਰੇ ਬੰਦੇ ਵੀਡੀਓ ਦੇਖਦੇ ਨੇ, ਇਹ ਤਾਂ ਗੱਲ ਮੰਨਦਾ ਨਾ।
ਠੀਕ ਹੈ ਗੱਲ,
ਹੁਣ ਵਿੱਚ ਬਈ ਇਦਾਂ ਦੇ ਹੁੰਦੇ ਨੇ, ਕਹਿ ਦਿੰਦੇ ਰੇਟ ਫੇਰ ਵੀ ਬਾਈ ਬਾਹਲਾ ਲੱਗੇ ਤਾਂ ਉਹਦਾ ਕੋਈ ਹੱਲ ਨਹੀਂ ਆਪਣੇ ਕੋਲੇ ਹਨਾ।
ਠੀਕ ਹੈ ਗੱਲ,
ਤਾਂ ਹਰੇਕ ਬੰਦੇ ਨੂੰ ਬਈ ਅੱਜ ਕੱਲ੍ਹ ਰੇਟ ਦਾ ਪਤਾ ਹੈਗਾ। ਅੱਗੇ ਹੁੰਦਾ ਸੀ, ਅੱਗੇ ਓਲਾ ਹੁੰਦਾ ਸੀ, ਹੁਣ ਓਲਾ ਨਹੀਂ ਹੈਗਾ ਬਾਈ।
ਠੀਕ ਹੈ ਗੱਲ। ਆ ਹੁਣ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਦੋ ਨੰਬਰ ਤੇ ਆ ਗਈ ਇਹ ਵੀ ਜਰਸੀ। ਇਹਦਾ ਕੱਦ ਦਾ ਜੇ ਆਪਾਂ ਗੱਲ ਕਰ ਲਈਏ ਨਾ, ਐਚ ਐਫ ਜਿੱਡਾ ਹੀ ਆ ਗਿਆ।
ਇਹਦਾ ਬਾਈ ਕਿਲੋ ਦੁੱਧ ਦਿੱਤਾ ਹੋਇਆ ਬਾਈ। ਹਾਂ ਹਾਂ, ਬਾਈ ਕਿਲੋ ਦੁੱਧ ਦਿੱਤਾ ਹੋਇਆ।
ਇਹਦਾ ਸੂਆ ਪ੍ਰਦੀਪ ਕਿੰਨੇ ਦਿਨ ਕੱਢੂਗੀ?
ਤੇ ਦੂਜਾ ਸੂਆ ਬਾਈ, ਪਹਿਲਾਂ ਨਾ ਦੂਜੇ ਨਹੀਂ ਬੈਠਾਂਗੇ ਸਾਰੀਆਂ।
ਕਿੰਨੇ ਕੁ ਦਿਨ ਕੱਢ ਦੂ ਇਹ?
ਇਹ ਕੱਢੂਗੀ ਹਲੇ ਹਫਤਾ,
ਇਹ ਹੈਗੀ ਆ ਸੱਜਣੋ ਇੱਕ ਹਫ਼ਤੇ ਦੀ ਕੱਚੀ, ਕੱਦ ਵਿੱਡ ਵੀ ਫੁੱਲ ਆ ਤੇ ਆਰਡਰ ਵਾਲੇ ਵੀ ਕੰਡੇ ਕੱਢ ਦੂ ਜਦੋਂ ਰੈਡੀ ਹੋਊਗੀ। ਤੇ ਬਾਕੀ ਲੰਬਾਈ ਚੈੱਕ ਕਰ ਸਕਦੇ ਹੋ, ਆਰਡਰ ਤੇ ਨਸਾਂ ਬਹੁਤ ਨੇ ਵੱਛੀ ਦੇ, ਤੇ ਜਿਹੜੇ ਬਲ ਢਿੱਲਾ ਨੇ ਉਹ ਵੀ ਲਾਜਵਾਬ ਆ।
ਟੌਪ ਹੀ ਤਿਆਰ ਹੋਊਗੀ, ਬਾਲ ਹੀ ਤਿਆਰ ਹੋਊ GuRi, ਇਹ
ਤੇ ਬਾਕੀ ਜਿਹੜਾ ਫਿਰ ਇਹਦਾ ਥਣ ਦਾ ਸਾਈਜ਼ ਲੱਗਿਆ ਨਾ, ਉਹਦਾ ਬਹਿ ਜਾ ਬਹਿ ਜਾ ਕਰਾਉਣ ਵਾਲਾ ਕੰਮ ਇਹ ਆ, ਚਾਹੇ ਇਹਨੂੰ ਜਵਾਕ ਚੋਲੇ ਚਾਰ ਸਾਲ ਦਾ।
ਬਾਹਲੀ ਚੰਗੀ ਹੈ, ਬਹੁਤ ਵਧੀਆ ਜਾਨਵਰ ਆ।
ਕੁਆਲਿਟੀ ਆ ਗਈ ਫੁੱਲ ਓਕੇ ਦੀ ਰਿਪੋਰਟ, ਪਿੱਠ ਪੁੜੇ ਦੀ ਬਣਾਵਟ ਵੀ ਚੰਗੀ ਆ।
ਹੂੰ ਇਹ ਕਈ ਵਾਰ ਵੀਰ ਕਹਿੰਦੇ ਨੇ ਵੀ ਇਹ ਪੱਟਾਂ ਆ ਤੇ ਕੀ ਆ, ਇਹ ਬਈ ਗੋਹਾ ਪੱਟ ਕੇ ਲਾਇਆ ਹੋਇਆ।
ਹਾਂਜੀ
ਕਈ ਵਾਰ ਕੋਈ ਬੰਦਾ ਕਹਿ ਦਿੰਦਾ ਵੀ ਕੀ ਲੱਗਿਆ ਪਿਆ ਹੈਗਾ।
ਠੀਕ ਠੀਕ ਹੈ ਗੱਲ ਆ।
ਹਾਂ ਹਾਂ ਵਾਹ ਹਾਂ।
ਉਹ ਨਮਾਈ ਨੂੰ ਚਿਰ ਚਿਰ ਹੋ ਗਿਆ ਉਹ ਕਿਸੇ ਸੱਜਣ ਦੀ। ਇਹਦਾ ਪ੍ਰਦੀਪ ਰੇਟ ਕੀ ਰਹੂ?
ਇਹਦਾ ਬਈ ਲੈਣ ਦੇਣ ਵਾਲਾ ਰੇਟ ਪਚਾਸੀ ਹਜ਼ਾਰ।
ਪਚਾਸੀ। ਜੇ ਕਿਸੇ ਭਰਾ ਨੇ ਜੋੜਾ ਹੀ ਲੈਣਾ ਹੋਇਆ
ਹਾਂ, ਜੋੜਾ ਬਾਈ ਆਪਾਂ ਮੰਨ ਕੇ ਅੰਮ੍ਰਿਤਸਰ ਕੀ ਨਹੀਂ ਜਾਂ ਤਰਨ ਤਾਰਨ ਦਾ ਤਾਂ ਆਪਾਂ ਪਹੁੰਚ ਕਰਦੇ ਹਾਂ, ਕਿਉਂਕਿ ਛੇ ਸੱਤ ਹਜ਼ਾਰ ਰੁਪਏ, ਹਾਂ ਛੇ ਸੱਤ ਹਜ਼ਾਰ ਰੁਪਏ ਕਿਰਾਇਆ ਪੈ ਜਾਂਦਾ ਬਾਈ।
ਬਾਰਡਰ ਤੱਕ ਆ ਪਹੁੰਚ ਬਾਈ ਕਹਿੰਦਾ ਕਰ ਦਾਂਗੇ ਅੰਮ੍ਰਿਤਸਰ ਵਾਲਿਆਂ ਵਾਸਤੇ, ਖਾਸ ਆਫਰ ਆ ਭਰਾਵਾਂ ਵਾਸਤੇ ਜੇ ਜਰਸੀਆਂ ਦਾ ਜੋੜਾ ਲੈਣਾ ਕਿਸੇ ਸੱਜਣ ਨੇ।
ਹਾਂ,
ਤੇ ਤਿੰਨ ਨੰਬਰ ਤੇ ਆ ਗਈ, ਲੱਗਦੀ ਝਲਕ ਜੀ ਇਹਦੀ ਵੀ ਜਰਸੀ ਵਾਲੀ ਆ।
ਜਰਸੀ ਕ੍ਰਾਸ ਚ ਆ ਬਾਈ।
ਆ ਇਹ ਆ ਗਈ ਜਰਸੀ ਕ੍ਰਾਸ ਦੇ ਵਿੱਚ। ਇਹ ਮੇਰਾ ਖਿਆਲ ਆ ਹੁਣੇ ਸੂਈ ਆ ਨਾ, ਇਹ ਹੁਣੇ ਸੂਈ।
ਹੈ ਬਾਈ ਨਾ ਹੋ ਗਏ ਦੋ ਘੰਟੇ ਬਾਈ ਸੂਈ ਨੂੰ।
ਠੀਕ ਹੈ ਗੱਲ। ਇਹਦਾ ਸੂਆ ਦੂਜਾ ਬਾਈ, ਸੂਆ ਦੂਜਾ।
ਦੂਜਾ
ਇਹਦਾ ਕੀ ਰਿਕਾਰਡ ਦੱਸਿਆ ਪਹਿਲਣ ਦਾ?
ਇਹਦਾ ਅਠਾਰਾਂ ਤੋਂ ਵੀਹ ਕਿਲੋ ਦਾ ਰਿਕਾਰਡ।
ਥਣ ਦਾ ਸਾਈਜ਼ ਇਹਦਾ ਵੀ ਜੇ ਗੱਲਬਾਤ ਕਰ ਲਈਏ, ਝੋਟੀਆਂ ਨਾਲ ਦੀ ਰੱਖਦੀ ਆ। ਚਵਾਈ ਦੀ ਹੋਊਗੀ ਇਹ ਸੱਜਣੋ ਫੁੱਲ ਫੋਕੀ।
ਬਹੁਤ ਪੋਲੀ ਚਵਾਈ ਦੀ, ਚਵਾਈ ਦੇ ਸਾਰੀਆਂ ਇੱਕ ਨੰਬਰ ਨੇ।
ਆ ਚਵਾਈ ਇਹਦੀ ਐ ਹੋਊ ਜਿਵੇਂ ਗਿਰਲੈਂਡੋ ਦੀ ਹੁੰਦੀ ਆ ਨਾ, ਚਵਾਈ ਦੀ ਹੋਊਗੀ ਫੁੱਲ ਫੋਕੀ।
ਹਾਂ ਹਾਂ, ਵਧੀਆ ਥਣ ਸੋਹਣਾ ਗਾ ਬਾਈ।
ਤੇ ਬਾਕੀ ਥਣ ਦਾ ਸਾਈਜ਼ ਚੈੱਕ ਕਰ ਸਕਦੇ ਹੋ ਇੱਥੇ ਤੋਂ, ਆਰਡਰ ਕੁਆਲਿਟੀ, ਥਣ ਦਾ ਸਾਈਜ਼। ਬੱਚਾ ਕੀ ਆ ਗਿਆ ਜੀ ਨਾਲ ਇਹਦੇ?
ਮੇਲ ਆ ਬਾਈ, ਚੰਗੀ ਬਹਿਣਾ ਨੇ ਬਾਈ।
ਆ ਨਾਲ ਇਹਦੇ ਆ ਗਿਆ ਮੇਲ ਕਾਫ।
ਜਿਵੇਂ ਹੁਣ ਵਧੀਆ ਜਿਹੜੇ ਬਾਈ ਹੁਣ ਫੋਨ ਆਉਂਦੇ ਆ, ਕਹਿੰਦਾ ਯਾਰ ਰੇਟ ਜਾਇਜ਼ ਦੀ ਵੀ ਹੋਵੇ ਯਾਰ, ਵੱਡੇ ਰੇਟ ਆਉਂਦੇ ਕਈ ਵਾਰ, ਸਾਰੇ ਤਰ੍ਹਾਂ ਦੇ ਰੇਟ।
ਠੀਕ ਹੈ ਗੱਲ। ਤੇ ਅੱਜ ਸਾਰੇ ਭਰਾਵਾਂ ਦੀ ਡਿਮਾਂਡ ਪੂਰੀ ਕਰ ਦਾਂਗੇ ਇਹ ਵੀ।
ਹਾਂ, ਜੇ ਅੱਜ ਵੀ ਨਹੀਂ ਕੋਈ ਖੁਸ਼ ਹੁੰਦਾ ਫਿਰ ਹੁੰਦਾ ਵੀ ਨਹੀਂ,
ਠੀਕ ਹੈ ਗੱਲ। ਇਹ ਆ ਗਈ ਜਰਸੀ ਵਾਲੇ ਪੱਖ 'ਚ, ਬੱਚਾ ਜਰਸੀ ਦਾ ਵੀ ਚੰਗਾ ਪਾ ਦੂ, ਆਇਰਸ਼ਾਇਰ ਦਾ ਵੀ, ਐਚ ਐਫ ਦਾ ਵੀ, ਜਿਹੜਾ ਸੀਮਨ ਲਾ ਦੋਗੇ ਉਹਦਾ ਹੀ ਬੱਚਾ ਚੰਗਾ ਪਾ ਦੂਗੀ।
ਸਾਰੇ ਤਰ੍ਹਾਂ ਦੇ ਹੂੰ ਹਾਂ ਹੂੰ।
ਤੇ ਹੁਣ ਆਪਾਂ ਤੁਹਾਨੂੰ ਦਿਖਾ ਦੇਣਾ ਚਾਰ ਨੰਬਰ ਤੇ।
ਇਹਦਾ ਰੇਟ ਇਹਦਾ ਰੇਟ ਵੀ ਦੱਸ ਦਿੰਦੇ ਆ ਪਚੱਤਰ ਹਜ਼ਾਰ ਰੁਪਏ ਬਾਈ, ਕਿਉਂਕਿ ਆਪਣੀ ਆਦਤ ਆ ਸ਼ੁਰੂ ਤੋਂ ਰੇਟ ਆਪਣਾ ਵੀਡੀਓ 'ਚ ਹੁੰਦਾ, ਚਾਹੇ ਆਪਣੇ ਕੋਲੇ ਤਿੰਨ ਲੱਖ ਦੀ ਗਾਂ, ਚਾਹੇ ਆਪਣੇ ਕੋਲੇ ਚਾਲੀ ਹਜ਼ਾਰ ਦੀ।
ਠੀਕ ਹੈ ਗੱਲ। ਹਾਂ, ਇਹ ਹੋ ਜੂਗੀ ਪਚੱਤਰ ਦੀ, ਇਹਦਾ ਰੇਟ ਰਹੂਗਾ।
ਹਾਂ ਬਾਈ, ਇਹਨਾਂ 'ਚ ਤਿੰਨਾਂ 'ਚੋਂ ਜੇ ਕੋਈ ਜੋੜਾ ਲੈਂਦਾ ਉਹ ਕੋਈ ਚੱਕਰ ਨਹੀਂ, ਪਹੁੰਚ ਕਰਦੇ ਆ ਕਈ ਵਾਰ ਵੀਰ ਹੁੰਦਾ ਨਾ। ਹਾਂ, ਤਿੰਨੇ ਤਿੰਨਾਂ ਜਿਹੜੀ ਮਰਜ਼ੀ ਲੈ ਲੈ।
ਠੀਕ ਹੈ ਗੱਲ। ਆ ਜੋੜੇ ਦੀ ਪਹੁੰਚ ਬਾਈ ਕਹਿੰਦਾ ਹੋ ਜੂ। ਆ ਚਾਰ ਨੰਬਰ ਵਾਲਾ ਤੋਹਫਾ।
ਦੋ ਦੰਦ ਚੱਕੇ ਆ ਬਾਈ ਇਹਨੇ ਹਲੇ, ਜਰਸੀ ਚ ਆ ਵੀ ਤੋਰ।
ਅੱਛਾ, ਚੱਕੇ ਆ ਦੋ ਦੇ, ਤੋਰ ਖੋਲ ਕੇ ਇਹਨੂੰ ਵੀ। ਇਹਦੇ ਕਿੰਨੇ ਦਿਨ ਪੈਂਡਿੰਗ ਨੇ?
ਇਹ ਦਸ ਦਿਨ ਲੈ ਜਾਊ ਬੱਚੀ ਬਾਈ, ਬਹੁਤ ਚੰਗੀ ਆ।
ਸਾਮੀ ਸੁਮੀ ਬਹੁਤ ਹੋਈ ਆ ਨਾ।
ਜਰਸੀ ਆ, ਐਚ ਐਫ ਚੋਂ ਕੱਢੀ ਹੋਈ ਆ।
ਆ ਜਰਸੀ ਨਸਲ ਦੇ ਵਿੱਚ ਆ ਗਈ ਕੱਢੀ, ਬਾਈ ਕਹਿੰਦਾ ਐਚ ਐਫ ਚ ਹੋਈ ਆ, ਪਰ ਬੋਡੀ ਕਰੈਕਟਰ ਸਾਰੇ ਜਰਸੀ ਵਾਲੇ ਆ ਗਏ ਇਹਦੇ। ਵਜਨ ਵਜੂਦ ਵੀ ਚੰਗਾ ਤੇ ਚਮਕ ਦਮਕ ਵੀ ਚੰਗੀ ਆ ਬਾਡੀ 'ਚ। ਕਹਿ ਸਕਦੇ ਆ ਵੀ ਯਾਰ ਕੁਆਲਿਟੀ ਵਾਲੀ ਚੀਜ਼ ਆ ਚੰਗੀ, ਕਿਸੇ ਸੱਜਣ ਨੇ ਨਾ ਇਹਦੀ ਸੰਭਾਲ ਕਰਕੇ ਬੱਚਾ ਰੈਡੀ ਕਰਿਆ।
ਇਹ ਤਾਂ ਬ੍ਰਾਂਡਡ ਆ ਬਾਈ, ਥਣ ਥਣ ਦੇਖ, ਤਿਆਰ ਬਥੇਰੀ ਹੋਊ।
ਦਿਨ ਪ੍ਰਦੀਪ ਕਿੰਨੇ ਕੱਢ ਸਕਦੀ ਆ ਇਹ?
ਦਸ ਦਿਨ ਲਊ ਬਾਈ।
ਦਸ ਦਿਨ ਦੇ ਏੜ ਗੇੜ, ਤੇ ਦੁੱਧ ਵੀ ਚੰਗਾ ਪਾਊਗੀ ਇਹ, ਕਿਉਂਕਿ ਕੁਆਲਿਟੀ ਬਹੁਤ ਆ ਗਈ ਇਹਦੇ ਚ, ਕੱਦ ਕਾਠ ਵਾਲੇ ਪੱਖ ਤੋਂ ਵੀ ਚੰਗੀ ਆ, ਤੇ ਉਦਾਂ ਵੀ ਜਿਵੇਂ ਆਪਾਂ ਕਹਿ ਲਈਏ ਵੀ ਬੱਚੀ ਯਾਰ ਜਾਨ ਵਾਲੀ ਆ, ਵਜੂਦ ਵਾਲੀ ਬੱਚੀ ਆ ਗਈ।
ਹਾਂ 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 ਬਾਈ,
ਇਹ ਆ ਗਈ ਚਾਰ ਨੰਬਰ ਤੇ। ਇਹਦਾ ਕੀ ਰੇਟ ਰਹੂਗਾ ਬਾਈ?
ਇਹ ਤਾਂ ਪਚਾਸੀ ਹਜ਼ਾਰ ਰੁਪਏ ਬਾਈ।
ਇਹਦਾ ਰੇਟ ਆ ਗਿਆ ਪਚਾਸੀ ਤੇ।
ਚੰਗੀਆਂ ਚੀਜ਼ਾਂ ਨੇ ਬਾਈ ਯਾਰ ਇਹ, ਮੈਂ ਨਹੀਂ ਹੈਗੀਆਂ ਵੀ ਹੁਣ ਮੂਹਰੇ ਗਰਮੀ ਆਉਂਦੀ ਆ, ਦਬਨ ਵਾਲੇ ਜਾਨਵਰ ਨਹੀਂ।
ਠੀਕ ਆ ਗੱਲ,
ਗਾਂ ਤੈਨੂੰ ਪਤਾ ਚਾਲੀ ਹਜ਼ਾਰ ਦੀ ਮਿਲ ਜਾਂਦੀ ਆ, ਗਾਂ ਦੋ ਲੱਖ ਦੀ ਵੀ ਹਨਾ।
ਠੀਕ ਆ ਗੱਲ। ਉਹ ਕੁਆਲਿਟੀ ਦੇ ਹਿਸਾਬ ਨਾਲ ਰੇਟ ਅੱਡੋ ਅੱਡ।
ਹਾਂ, ਕੁਆਲਿਟੀ। ਹਾਂ,
ਤੇ ਆ ਪੰਜ ਨੰਬਰ ਵਾਲੀ ਦੀ ਕੀ ਡਿਟੇਲ ਹੈ?
ਇਹ ਬਾਈ ਤੇਈ ਕਿਲੋ ਦੁੱਧ ਦਿੱਤਾ ਹੋਇਆ, ਦੂਜਾ ਫਿੱਟ ਆਰਡਰ ਦੀ।
ਸੂਆ ਬਾਈ ਦਾ ਦੂਜਾ ਸੂਆ। ਇਹਦਾ
ਇਹਦਾ ਲੈਣ ਦੇਣ ਪਚੱਤਰ ਹਜ਼ਾਰ।
ਇਹਦਾ ਲੈਣ ਦੇਣ ਰੇਟ ਆ ਜਿਹੜਾ ਇਹਦਾ ਬਾਈ ਕਹਿੰਦਾ ਆ ਗਿਆ ਪਚੱਤਰ ਹਜ਼ਾਰ। ਤੇ ਇਹ ਤੁਹਾਨੂੰ ਮੈਂ ਖੜੀ ਦਿਖਾ ਦੇਣਾ। ਆਰਡਰ ਇਹ ਵੀ ਫਿਕਸ ਰੱਖੂ, ਤੇ ਇਹ ਨਾ ਸੋਚੋ ਵੀ ਜੇ ਰੇਟ ਘੱਟ ਆ, ਕੁਆਲਿਟੀ ਇਹਨਾਂ ਦੀ ਟੌਪ ਹੀ ਹੋਊਗੀ ਜਮਾ।
ਨਹੀਂ, ਇਹ ਰੇਟ ਐ ਨਹੀਂ ਘੱਟ ਵੀ, ਆਪਣੀ ਆਦਤ ਪਹਿਲਾਂ ਵੀ ਜਿਹਦੇ ਆਪਣੇ ਕੋਲ ਰੇਟ ਜਾਇਜ਼ ਚਾਹੀਏ ਆਪਾਂ ਤਾਂ ਕਰਦੇ ਆ। ਇਹੋ ਜਿਹੀਆਂ ਬੱਚੀਆਂ ਜਿੱਥੇ ਮਰਜ਼ੀ ਤਸੱਲੀ ਕਰ ਲੈ, ਕਿਸੇ ਮੇਲੇ ਵਗ ਜਾਓ, ਕਿਸੇ ਫਾਰਮ 'ਚ ਵਗ ਜਾਓ, ਕੋਈ ਨਹੀਂ ਦਿੰਦਾ ਹੈਗਾ ਬਾਈ।
ਠੀਕ ਹੈ ਗੱਲ। ਤੇ ਕੁਆਲਿਟੀ ਹਾਂ ਤੋਰ ਖੋਲ ਕੇ ਨੂੰ,
ਹਾਂ, ਸਰੀਰ ਤੋੜ ਕੇ ਦਿਖਾ ਪੁੱਤ, ਸਰੀਰ ਸਰੂਰ ਹੁਣ ਇੰਨਾ ਵਧੀਆ ਬੱਚੇ ਜਿੱਦੇ ਤਿਆਰ ਹੋਈ ਬਈ ਪਚਾਸੀ ਨੱਬੇ ਹਜ਼ਾਰ ਤੋਂ ਘੱਟ ਇਹੋ ਜਿਹੀ ਬੱਚੀ ਦਿੰਦਾ ਨਹੀਂ ਕੋਈ।
ਤੇ ਬਾਡੀ ਦੀ ਚੜਾਈ ਵੀ ਚੰਗੀ ਆ ਉੱਤੋਂ, ਤੇ ਆ ਗਈ ਪ੍ਰਿੰਟ 'ਚ।
ਹਾਂ,
ਦਿਨ ਕਿੰਨੇ ਪੈਂਡਿੰਗ ਨੇ ਇਹਦੇ?
ਇਹ ਬਈ ਦਸ ਦਿਨ ਲੈ ਜੂਗੀ।
ਦਸ ਦਿਨ ਇਹਦੇ ਪੈਂਡਿੰਗ ਨੇ, ਤੇ ਪਹਿਲਣ ਦਾ ਰਿਕਾਰਡ ਵੀ ਚੰਗਾ ਤੇ ਚਮਕ ਦਮਕ ਵੀ ਚੰਗੀ ਆ।
ਚੀਜ਼ ਆ ਯਾਰ GuRi, ਦੇਖ ਅੱਡਰ ਕੁਆਲਿਟੀ, ਚਮਕ ਦਮਕ ਦੇਖ ਕਿੰਨੀ ਆ।
ਤੇ ਆਰਡਰ ਤਕਰੀਬਨ ਤਕਰੀਬਨ ਗਾਵਾਂ ਦੇ ਮਿਲਣਗੇ ਤੁਹਾਨੂੰ ਫਿਕਸ, ਕਿਉਂਕਿ ਫਿਕਸ ਆਰਡਰ ਦੀਆਂ ਗਾਵਾਂ ਜ਼ਿਆਦਾ ਕਾਮਯਾਬ ਰਹਿੰਦੀਆਂ ਨੇ। ਟੁੱਟਵੇਂ ਲੇਵੇ ਵਾਲੀ ਨੂੰ ਮਸਟੈਟਸ ਦੀ ਜ਼ਿਆਦਾ ਰਹਿੰਦੀ ਆ ਪ੍ਰੋਬਲਮ ਆ। ਇਹ ਆ ਗਈ ਫਿਕਸ ਆਰਡਰ ਦੀ ਬੱਚੀ, ਚਮਕ ਦਮਕ ਵੀ ਚੰਗੀ ਆ, ਬਾਡੀ ਵਾਲੇ ਪੱਖ ਤੋਂ ਵੀ ਚੰਗੀ ਆ।
ਰੇਟ ਵੀ GuRi ਪੀੜਾ ਯਾਰ, ਰੇਟ ਹੁਣ ਸੱਤਰ ਪਚੱਤਰ ਦਾ ਰੇਟ ਹੀ ਖਤਮ ਹੀ ਹੋ ਗਿਆ ਬਾਈ ਯਾਰ।
ਆ ਰੇਟ ਉਹੀ ਗੱਲ ਆ ਵੀ ਰੇਟ ਜਿਵੇਂ ਬਾਈ ਨੇ ਦੱਸਿਆ ਵੀ ਰੇਟ ਅੱਪ ਨੇ ਤਕਰੀਬਨ ਤਕਰੀਬਨ ਅੱਜ ਦੀ ਡੇਟ 'ਚ ਚੰਗੇ ਅੱਪ ਚੱਲ ਰਹੇ ਨੇ।
ਸਾਰੇ ਪਾਸੇ ਬਾਈ YouTube ਸਾਰੀ ਦੁਨੀਆ ਦੇਖਦੀ ਹੈ ਯਾਰ। ਰੇਟ ਇੰਨੇ ਕੁ ਵਧੇ, ਜਿਹੜੇ ਰੇਟ ਹੁਣ ਆਪਾਂ ਮੰਗੀ ਖੜੇ ਆ, ਵਿੱਚ ਬੰਦੇ ਆਖਣ ਇਹਨਾਂ ਨੇ ਰੇਟ ਅੱਜ ਘੱਟ ਕਿਉਂ ਮੰਗ ਲਿਆ।
ਠੀਕ ਆ ਗੱਲ।
ਹਾਂ ਬਾਕੀ ਹਾਂ ਬਾਕੀ ਹੋਰ ਹੁੰਦਾ ਨਾ, ਵਿੱਚ ਬੰਦੇ ਕਹਿੰਦੇ ਨੇ ਰੇਟ ਇੰਨਾ ਮੰਗ ਲਿਆ ਮੰਗ ਲਿਆ।
ਇਹ ਤਾਂ ਦੁਨੀਆਦਾਰੀ ਆ, ਬਾਬੇ ਨਾਨਕ ਨੂੰ ਵੀ ਨਹੀਂ ਬਖਸ਼ਦੀ।
ਵੀਰੇ ਚੀਜ਼ ਦੀ ਰੇਟ ਆ ਗਾਂ ਸਾਰੇ। ਹੁਣ ਆਪਾਂ ਕਿਹੜਾ ਕਿਤੇ ਘਰੇ ਤਿਆਰ ਹੁੰਦੇ, ਆਪਾਂ ਵੀ ਸਾਰੇ ਭੈਣ ਭਾਈਆਂ ਤੋਂ ਲੈ ਕੇ ਆਉਣੇ ਹਨਾ।
ਠੀਕ ਆ ਗੱਲ।
ਹਾਂ, ਇਹਨੇ ਬੱਚੀ ਨੇ ਦੁੱਧ ਦਿੱਤਾ ਹੋਇਆ ਸਤਾਈ ਅਠਾਈ ਕਿਲੋ ਪਲੂਣ ਨੇ, ਦੂਜਾ ਸੂਆ।
ਇਹਦੀ ਕੀ ਡਿਟੇਲ ਹੈ? ਸੂਆ ਦੂਜਾ ਤੇ ਬਾਡੀ ਵਾਲੀ ਆ ਗਈ, ਫੁੱਲ ਕੱਦ ਕਾਠ ਵਾਲੀ ਹੈ ਨਾ।
ਹਾਂ ਪੂਰੀ ਟੌਪ ਟੌਪ ਚ ਬਗਾਵਾਂ ਸਾਰੀ ਟਿਪ ਟੌਪ ਨੇ। ਮਾੜੀ ਦਾ ਇਹਦਾ ਕਰੀਮ ਕਰੀਮ ਲਾਹੀ ਵਾਲਾ ਕੰਮ ਹੁੰਦਾ ਇੱਥੇ, ਬਾਕੀ ਅੱਗੇ ਚੁਆਇਸ ਅਗਲੇ ਦੀ ਹੁੰਦੀ ਹੈ ਹਨਾ।
ਠੀਕ ਹੈ ਗੱਲ। ਤੇ ਵਜਨ ਵਜੂਦ ਵੀ ਫੁੱਲ ਆ ਗਿਆ, ਜਾਨ ਵੀ ਫੁੱਲ ਆ ਤੇ ਆਰਡਰ ਵੀ ਸੋਹਣਾ ਰੱਖੂਗੀ। ਤੇ ਜਿਹੜਾ ਥਣ ਹੈ, ਥਣ ਵੀ ਮੁੱਠੀ ਦੀ ਚਵਾਈ ਵਾਲਾ ਲੱਗਿਆ, ਥਣ ਵੀ ਕੋਈ ਆਪਾਂ ਕਹਿ ਨਹੀਂ ਸਕਦੇ ਵੀ ਲੰਬਾ ਲੱਗਿਆ ਬੱਚੀ ਨੂੰ। ਲੈ ਚੱਲ ਬਾਈ। ਜਾਨ ਵਾਲੇ ਪੱਖ ਤੋਂ ਵੀ ਚੰਗੀ ਆ, ਵਜਨ ਵਜੂਦ ਵਾਲੇ ਤੋਂ, ਜਾਤ ਨਸਲ ਕੁਆਲਿਟੀ ਵੀ ਚੰਗੀ ਆ ਤੇ ਬਾਡੀ ਦੀ ਜਿਹੜੀ ਚੜਾਈ ਆ, ਚੜਾਈ ਵੀ ਬੱਚੀ ਚੰਗੀ ਰੱਖਦੀ ਆ। ਇੱਥੇ ਤੋਂ ਚੈੱਕ ਕਰ ਸਕਦੇ ਹੋ।
ਹੂੰ
ਇਹਦਾ ਪ੍ਰਦੀਪ ਕੀ ਰੇਟ ਰਹੂਗਾ?
ਇਹਦਾ ਬਾਈ GuRi ਹੈਗਾ ਲੈਣ ਦੇਣ ਇੱਕ ਲੱਖ ਤੀਹ ਹਜ਼ਾਰ ਰੁਪਇਆ, ਤੋੜ ਤੜਈਆ ਕੋਈ ਨਹੀਂ। ਪਰ GuRi ਐ ਹੁੰਦਾ ਚੀਜ਼ਾਂ ਨੇ ਯਾਰ, ਅਗਲਾ ਕੇਰਾਂ ਆ ਕੇ ਮਨ ਖੁਸ਼ ਹੁੰਦਾ ਇੱਥੇ। ਹੁਣ ਅੱਜ ਜਿੰਨਾ ਵੀ ਮਾਲ ਆਇਆ ਹੋਇਆ ਸਾਰਾ ਨਵਾਇਆ ਧਵਾਇਆ ਨਹੀਂ ਹੋਇਆ A to Z। ਜਦੋਂ ਹੁਣ ਨਵਾਈ ਧਵਾਈ ਜਾਨਵਰ ਦੀ ਵੱਖਰੀ ਗੱਲ ਹੁੰਦੀ ਆ। ਬਾਕੀ ਤਕਰੀਬਨ ਚਾਹੇ ਜਰਸੀ ਆ ਚਾਹੇ ਐਚ ਐਫ ਆ, ਸਾਰੀਆਂ ਬ੍ਰਾਂਡਡ ਬਰੀਡ ਵਾਲੇ ਜਾਨਵਰ।
ਠੀਕ ਆ ਗੱਲ।
ਇਹਨੂੰ ਵੀ ਤੋਰ, ਇਹ ਵੀ ਦੁੱਗੀ ਬੱਚੀ ਆ ਬਾਈ,
ਆ ਬੱਚੀ ਵੀ ਤੋਂ ਇਹਦੀ ਵੀ ਸਾਂਭ ਕਿਸੇ ਸੱਜਣ ਨੇ ਐਂ ਕਹਿ ਸਕਦੇ ਆਪਾਂ ਵੀ ਜੀ ਲਾ ਕੇ ਕਰੀ ਹੋਈ ਆ ਨਾ।
ਡੈਨਮਾਰਕ ਦੇ ਚਾਲੀ ਇੱਕ ਸੌ ਵੀਹ ਦੇ ਸੀਮਨ ਦੀ ਆ। ਹਾਂ ਹਾਂ
ਥਣਾ ਦਾ ਗੈਪ ਹੀ ਚੈੱਕ ਕਰ ਸਕਦੇ ਹੋ ਪਹਿਲਾਂ ਇੱਥੋਂ, ਜਿਵੇਂ ਪੀੜੀ ਦੇ ਪਾਵੇ ਹੁੰਦੇ ਨੇ, ਗੈਪ ਥਣਾ ਦਾ ਫੁੱਲ ਆ ਗਿਆ ਤੇ ਜਾਨ ਜੂਨ ਵਾਲਾ ਦਾ ਕੋਈ ਲੇਖਾ ਹੀ ਨਹੀਂ ਹੈਗਾ।
ਬਿਲਕੁਲ ਬਾਈ ਬਿਲਕੁਲ। ਹਾਂ ਹਾਂ
ਬਾਕੀ ਕਲਰ ਵੀ ਚਮਕ ਵਾਲਾ ਆ ਗਿਆ, ਜਿਵੇਂ ਬਾਈ ਨੇ ਦੱਸਿਆ ਵੀ ਮੋਡੀਫਾਈ ਨਹੀਂ ਕਰਿਆ ਹੋਇਆ ਪਸ਼ੂ ਅੱਜ ਕੋਈ ਵੀ।
ਬਰੀਡ ਦੇਖ, ਮੂੰਹ ਵੇਖੀ ਇਧਰ, ਕੁਆਲਿਟੀ ਦੇਖ, ਬੋਦਾ ਬੁੱਦਾ ਦੇਖ ਕਿੱਦਾਂ ਵਾ।
ਇਹ ਘੁਮਾ ਕੇ ਇੱਥੇ ਰੋਕ ਲਾ, ਇੱਥੋਂ ਘੁਮਾ ਕੇ ਲੈ ਆਏ ਜੀ। ਸੂਆ ਪਹਿਲਾ ਬਾਈ, ਦੰਦਾਂ ਚ ਆ ਗਈ ਦੋ ਦੰਦ, ਸੂਆ ਦੂਜਾ।
ਦੋਂਦੀ ਦੋਂਦੀ ਪਹਿਲਾਂ ਦੂਜਣੀ ਬੈੜਾ ਨੇ ਆਪਣੇ ਕੋਲੇ ਸਾਰੀ, ਕੋਈ ਵੱਡੇ ਸੂਏ ਦੀ ਨਹੀਂਗੀ।
ਲੈ ਚੱਲ ਬਾਈ ਘੁਮਾ ਕੇ। ਤੇ ਬਾਕੀ ਫੇਸ ਕੁਆਲਿਟੀ ਕਰ ਸਕਦੇ ਹੋ ਚੈੱਕ। ਜਿਵੇਂ ਬਾਈ ਨੇ ਦੱਸਿਆ ਵੀ ਨਮਾਈ ਨਹੀਂ, ਪਰ ਚਮਕ ਬਾਡੀ 'ਚ ਬਹੁਤ ਆ ਬੱਚੀ ਦੇ। ਜੇ ਨਮਾਈ ਹੁੰਦੀ ਤਾਂ ਉਹੀ ਗੱਲ ਆ ਵੀ ਦੁੱਗਣੀ ਗੱਲਬਾਤ ਹੋ ਜਾਂਦੀ ਆ।
ਹਾਂ ਆ ਸਵੇਰੇ ਸਾਰੀਆਂ ਮਿਲਣਗੀਆਂ ਬਿਊਟੀ ਪਾਰਲਰ 'ਚ।
ਆ ਸਵੇਰ ਨੂੰ ਬਾਈ ਕਹਿੰਦਾ ਰੈਡੀ ਕਰ ਦਿਆਂਗੇ ਤੇ ਬਿਨਾਂ ਨਮਾਏ ਧਮਾਏ ਤੋਂ ਵੀ ਚਮਕ ਦਮਕ ਚੰਗੀ ਆ।
ਤੇ ਚੰਗੇ ਜਾਨਵਰ ਆ ਬਾਈ ਯਾਰ, ਐਂ ਦਿਸ ਜਾਂਦਾ ਜਿਹਨੂੰ ਵੀਰੇ, ਹਰੇਕ ਬੰਦਾ ਸਮਝਦਾਰ।
ਤੇ ਬਾਕੀ ਇੱਥੋਂ ਆਰਡਰ ਕੁਆਲਿਟੀ ਤੇ ਥਣਾ ਦਾ ਗੈਪ ਚੈੱਕ ਕਰ ਸਕਦੇ ਹੋ। ਗੈਪ ਥਣਾ ਦਾ ਬਹੁਤ ਸੋਹਣਾ ਰੱਖਦੀ ਆ ਤੇ ਥਣ ਵੀ ਸੋਹਣਾ ਕੱਢੂਗੀ। ਇਹਦੇ ਦਿਨ ਕਿੰਨੇ ਪੈਂਡਿੰਗ ਨੇ ਪ੍ਰਦੀਪ?
ਹਫਤੇ 'ਚ ਤਿਆਰ ਹੋਏ ਸਾਰੇ ਜਾਨਵਰ, ਹਫਤੇ ਦਸ ਦਿਨਾਂ 'ਚ ਸੂਣ ਵਾਲੇ।
ਠੀਕ ਹੈ ਗੱਲ। ਇਹਦਾ ਰੇਟ ਕੀ ਸੀ ਫਿਕਸ ਜਾ?
ਇਹਦਾ ਇੱਕ ਪੰਦਰਾਂ ਬਾਈ।
ਇੱਕ ਲੱਖ ਤੇ ਪੰਦਰਾਂ ਹਜ਼ਾਰ।
ਹਾਂ ਹਾਂ
ਤੇ ਆਹ ਨਾਲ ਵਾਲੀ
ਆ ਤੋਰ ਪੱਤੋ।
ਤੋਰ ਖੋਲ ਕੇ ਆ, ਚਮਕ ਚਮਕੇ ਚ ਵੀ ਚੰਗੀ ਆ ਨਾ।
ਹਾਂ ਹਾਂ ਬਹੁਤ ਦੁੱਧ ਦਿੱਤਾ ਹੋਇਆ ਬਾਈ ਤੀਹ ਕਿੱਲੋ ਬੱਚੀ ਦਾ, ਦੂਜਾ ਸੂਆ ਬਾਈ, ਦਸ ਦਿਨ ਲੈ ਜੂ ਬੱਚੀ ਬਾਈ।
ਸੂਆ ਦੂਜਾ ਜੀ, ਕਿੰਨੇ ਦਿਨ ਪੈਂਡਿੰਗ ਨੇ? ਕੱਦ ਇਹਦਾ ਵੀ ਫੁੱਲ ਆ ਗਿਆ।
ਟੌਪ 'ਚ ਹੀ ਨੇ ਬਾਈ, ਪਹਿਲਾਂ ਵੀ ਗੱਲ ਦੱਸੀ ਹੈ, ਜਾਨਵਰ ਮਾੜਾ ਨਹੀਂ ਹੁੰਦਾ। ਹੁਣ ਜਿਹੜਾ ਵੀਰ ਆਉਂਦਾ ਅਗਲਾ, ਆਪਾਂ ਹੁਣ ਹਫਤੇ ਚਾਲੀ ਪੰਤਾਲੀ ਜਾਨਵਰ ਹੁੰਦੇ ਆ ਨਾ ਵੀਡੀਓ ਵਾਲੇ।
ਤਕਰੀਬਨ ਰਿਪੀਟ ਨਹੀਂ ਹੁੰਦਾ ਆਪਣੇ ਕੋਲੇ ਕੋਈ ਵੀ ਜਾਨਵਰ।
ਹਾਂ ਵੀਹ ਚਾਲੀ ਪੰਤਾਲੀ ਜਾਨਵਰ ਹੁੰਦੇ ਹਫਤੇ 'ਚ ਵੀ।
ਆ ਕਮਾ ਲਿਆ ਕਮਾ ਲਿਆ।
ਹੁਣ ਸਾਰੇ ਟਿਪ ਟੌਪ ਪਹਿਲਾਂ ਲਏ ਹੁੰਦੇ ਨੇ, ਤਾਂ ਕਰਕੇ ਅਗਲਾ ਬਈ ਇੱਕ ਮਿੰਟ 'ਚ ਲੈ ਕੇ ਮੁੜ ਜਾਂਦਾ ਹਨਾ।
ਆ ਕੱਦ ਵੀ ਫੁੱਲ ਵੱਡਾ ਰੱਖਦੀ ਆ, ਚਮਕ ਦਮਕ ਵੀ ਫੁੱਲ ਆ ਗਈ ਤੇ ਜੇ ਕਹਿ ਸਕਦੇ ਆ ਵੀ ਜਰਸੀ ਵਾਲਾ ਪੱਖ ਵੀ ਆ ਗਿਆ ਇਹਦੇ 'ਚ।
ਹਾਂ ਹਾਂ ਵੀਰੇ ਟੌਪ 'ਚ ਹੀ ਆ ਨਾ, ਹਲਕੀ ਗਾਂ ਤਾਂ ਹੈ ਕੋਈ ਨਹੀਂ। ਬਾਕੀ GuRi ਤਿਆਰੀ ਇੰਨੀ ਕੁ ਕਰਨੀ ਹੈ ਨੇ ਕਰਮ ਵਾਲੀ ਨੇ ਵੀ ਅਗਲਾ ਜਿਵੇਂ ਦੇਖਣ ਲਾਇਕ ਚੀਜ਼। ਇੱਧਰੋਂ ਦੇਖੀ ਅੱਗੋਂ
ਕੱਦ ਵੀ ਫੁੱਲ ਵੱਡਾ ਇਹਦਾ ਤੇ ਬਾਕੀ ਆ ਗਈ ਜਮਾ ਬਰੀਕ ਆ, ਬਰੀਕ ਆ ਗਈ ਤੇ ਪਾਈਪ ਵੀ ਸੁੱਖ ਨਾਲ ਚੰਗਾ ਜਾਂਦਾ ਦੁੱਧ ਵਾਲਾ, ਤੇ ਥਣਾ ਦਾ ਗੈਪ ਵੀ ਬਹੁਤ ਸੋਹਣਾ ਰੱਖਦੀ ਆ।
ਆਹ ਚੀਜ਼ ਦੇਖ ਗੁਰੀ, ਆਹ ਚੀਜ਼ ਨਹੀਂ ਮਿਲਦੀ ਵੀਰੇ, ਦੇਖੀ ਕੱਲੀ ਕੱਲੀ ਚੀਜ਼ ਦੇਖ ਲੈ ਸਰੀਰ 'ਚ।
ਜਿਵੇਂ ਆਰਡਰ ਤੁਹਾਨੂੰ ਮੈਂ ਦੱਸਿਆ ਵੀ ਫਿਕਸ ਆਰਡਰ ਦੀਆਂ ਗਾਵਾਂ ਬਾਈ ਜ਼ਿਆਦਾ ਕਾਮਯਾਬ ਰਹਿੰਦੀਆਂ ਨੇ।
ਸਾਰੀ ਫਿਕਸ ਨੇ ਬਾਈ।
ਤੇ ਆਹ ਤੋਹਫਾ
ਇਹ ਤੋਹਫਾ ਬਈ ਹੁਣੇ ਸੂਇਆਗਾ ਨੇ, ਪੈਣੀ ਆ ਬਾਈ ਜੇਰ ਹੱਥ ਬਾਕੀ।
ਜੇਰ ਜੱਪਾ ਡਨ। ਠੀਕ ਆ, ਕਿੰਨੀ ਦੇਰ ਹੋ ਗਈ ਇਹਨੂੰ?
ਹੋ ਗਿਆ ਬਾਈ ਡੇਢ ਕੁ ਘੰਟਾ ਸੂਈ ਦਾ।
ਇਹਦਾ ਸੂਆ
ਦੂਜਾ ਬਾਈ
ਦੂਜਾ ਸੂਆ ਤੇ ਨਾਲ ਕੀ ਆ?
ਹੈ ਸਿਰੇ ਵਾਲੀ ਹੀ ਨੇ ਬਾਈ, ਇਹ ਤਾਂ ਉਹ ਆ ਗਈਆਂ ਓਵਰਲੋਡ ਗੱਡੀਆਂ ਹੀ ਨੇ ਇਹਦਾ।
ਐ ਐ ਇਹਨੂੰ ਚਲਾ ਦੇ। ਠੀਕ ਆ ਗੱਲ, ਇਹਦਾ ਵੱਡੇ ਟਰਾਲੇ ਆ ਗਏ ਜਿਹੜੇ ਕੈਨੇਡਾ ਤੋਂ ਅਮਰੀਕਾ ਨੂੰ ਚੱਲਦੇ ਨੇ, ਉਹ ਸੀਨ ਆ।
ਹਾਂ
ਕਮਾਲ ਆ ਚੋਬਰਾ, ਇੱਥੋਂ ਆਰਡਰ ਬਿਲਕੁਲ ਫਿਕਸ ਤੇ ਹੈਗੇ ਨੇ ਆਰਡਰ, ਉਹੀ ਗੱਲ ਆ ਵੀ ਫਸਮੇ ਜਮਾ ਇਹਨਾਂ।
ਬਰੀਡ ਵਾਲੇ ਜਾਨਵਰ ਆ ਬਾਈ, ਟੌਪ ਦੇ ਕੁਆਲਿਟੀ ਦੇਖ ਹੁਣ,
ਇਹਦਾ ਕੀ ਰਿਕਾਰਡ ਦੱਸਿਆ ਬਾਈ?
ਦੁੱਧ ਵਾਲੇ ਜਾਨਵਰ ਨੇ ਬਾਈ। ਰਿਕਾਰਡ ਬਾਈ ਬੱਚੇ ਨੂੰ ਦੁੱਧ ਦਿੱਤਾ ਹੋਇਆ ਇਹਨੇ, ਮੰਨ ਕੇ ਜਿੱਥੋਂ ਆਪਾਂ ਲਈਏ ਤੇਤੀ ਚੌਂਤੀ ਕਿਲੋ ਪਲੂਨ, ਪਰ ਸਰੀਰ ਇਹਦਾ ਇਦਾਂ ਦਾ ਲੱਗਦਾ ਹੁਣ ਵੀ ਵੀ ਪਲੂਣ ਹੁੰਦੀ ਹੈ।
ਤੇ ਬਾਕੀ ਇਹਦਾ ਆਰਡਰ ਗਵਾਹੀ ਵੀ ਭਰਦਾ ਨਾ, ਕੱਦ ਵੀ ਫੁੱਲ ਵੱਡਾ ਤੇ ਆਰਡਰ ਵਾਲੇ ਪੱਖ ਤੋਂ ਵੀ ਸਿਰਾ ਕਹਿ ਸਕਦੇ ਆ, ਤੇ ਥਣਾ ਦਾ ਗੈਪ ਵੀ ਬਹੁਤ ਰੱਖਦੀ ਆ।
ਨਹੀਂ ਚੰਗੀ ਚੀਜ਼ ਆ, ਨਹੀਂ ਚੀਜ਼ ਹੀ ਚੰਗੀ ਆ ਬਾਈ, ਚੰਗੀ ਨੂੰ ਚੰਗੀ ਕਿਹਾ ਜਾਂਦਾ ਨਾ।
ਤੇ ਬਾਕੀ ਇੱਥੋਂ ਸਾਈਡ ਤੋਂ ਚੈੱਕ ਕਰ ਸਕਦੇ ਹੋ, ਬਰੀਡ 'ਚ ਵੀ ਫੁੱਲ ਆ ਗਈ ਤੇ ਬਾਕੀ ਜਿਵੇਂ ਤੁਹਾਨੂੰ ਦੱਸਿਆ ਕੱਦ ਕਾਠ ਵਾਲੇ ਪੱਖ ਤੋਂ, ਲੈਗ ਸਕੋਰ ਵਾਲੇ ਪੱਖ ਤੋਂ ਵੀ ਬੱਚੀ ਫੁੱਲ ਮਜ਼ਬੂਤ ਆ ਗਈ। ਇਹਦਾ ਕੀ ਰੇਟ ਰਹੂਗਾ ਜੀ?
ਇਹ ਬਾਈ ਫੋਨ ਤੇ ਕਰਾਂਗੇ ਇਹਦਾ ਕੱਲੀ ਦਾ,
ਠੀਕ ਹੈ ਗੱਲ ਆ, ਇਹਦਾ ਕੱਲੀ ਦਾ ਫੋਨ ਤੇ ਹੋਊ, ਬਾਕੀ ਸਾਰੀਆਂ ਦਾ ਤਕਰੀਬਨ ਵੀਡੀਓ 'ਚ ਦੱਸਾਂਗੇ।
ਕਿਉਂਕਿ ਰੇਟ ਬਾਈ ਦੋ ਤੋਂ ਬਾਹਰ ਦਾ ਹੈਗਾ, ਇਹ ਵੀ ਨਹੀਂ ਹੈਗਾ ਕਈ ਵਾਰ ਵੀਰ ਕਹਦੇ ਕੋਈ ਦੋ ਤੋਂ ਦੋ ਲੱਖ ਤੋਂ ਬਾਹਰ ਦਾ ਹੀ ਰੇਟ ਹੈਗਾ।
ਠੀਕ ਹੈ ਗੱਲ। ਹਾਂ, ਹੋਊਗਾ ਦੋ ਲੱਖ ਤੋਂ ਬਾਹਰ ਦਾ, ਉਹੀ ਭਰਾ ਬਾਈ ਨੂੰ ਫੋਨ ਲਾ ਲਿਓ ਉਸ ਹਿਸਾਬ ਨਾਲ।
ਕਈ ਵਾਰ ਐ ਹੁੰਦਾ ਨਾ।
ਇਹਦਾ ਕਿਹੜਾ ਸੂਆ ਪ੍ਰਦੀਪ?
ਦੂਜਾ ਸੂਆ ਬਾਈ, ਬਾਕੀ ਇਹ ਸਾਰੀਆਂ ਮਗਰ ਫੀਮੇਲ ਨੇ ਬਾਈ।
ਇਹ ਜਿੰਨੀਆਂ ਸੂਈਆਂ ਦਿਖਾਈਆਂ ਇੱਧਰ
ਹਾਂ ਇੱਕ ਬੱਚੀ ਇੱਕ ਮਗਰ ਬੱਸਾ, ਬਾਕੀ ਸਾਰੀਆਂ ਫੀਮੇਲ।
ਆ, ਨਾਲ ਵੀ ਇਹਨਾਂ ਦੇ ਸੱਜਣੋਂ ਬੱਛੀਆਂ ਆ ਗਈਆਂ, ਜਿਵੇਂ ਆਪਾਂ ਕਹਿ ਨਾ ਇੱਕ ਨਾਲ ਇੱਕ ਤੋਹਫਾ ਫ੍ਰੀ ਵਾਲੀ ਗੱਲ ਹੋ ਜਾਂਦੀ ਆ।
ਇਹ ਵੀ ਬੱਚੀ ਬਹੁਤ ਚੰਗੀ ਆ, ਦੁੱਧ ਮੰਨ ਕੇ ਕੱਢੀ ਜੂ ਤੀਹ ਤੋਂ ਬਾਹਰ ਪੈਂਤੀ ਕਿਲੋ ਦੇ ਵਿੱਚ।
ਤੇ ਬਾਕੀ ਆਰਡਰ ਇਹ ਵੀ ਸੋਹਣਾ ਰੱਖਦੀ ਆ ਤੇ ਰੱਖਦੀ ਆ ਫੁੱਲ ਸਾਈਜ਼ ਦਾ, ਬਿਲਕੁਲ ਨਾਲ ਲੱਗਵਾ। ਥੋੜੀ
ਇਹ ਵੀ ਅੱਜ ਦੂਜਾ ਦਿਨ ਆ ਸੂਈ ਨੂੰ।
ਆ ਭਾਲਵਾਦੀ ਜ਼ਰੂਰ ਆ ਥੋੜੀ ਬਾਲੀ। ਸੂਆ ਓਰੀਜਨਲ ਦੂਜਾ ਤੇ ਨਾਲ ਇਹਦੇ ਵੀ ਬੱਛੀ ਆ ਗਈ। ਇਹਦਾ ਕੀ ਰੇਟ ਰਹੂਗਾ ਪ੍ਰਦੀਪ?
ਇਹਦਾ ਬਾਈ ਲੈਣ ਦੇਣ ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਏ ਲੈਣ ਦੇਣ ਵਾਲਾ ਰੇਟ ਆ। ਜੇ ਹੁਣ ਐਵੇਂ ਇਹਦਾ ਇੱਕ ਸੱਤਰ ਮੰਗ ਲਓ ਉਹਦਾ ਕੋਈ ਫਾਇਦਾ, ਚੀਜ਼ ਆ ਦੇਖ ਨਾ।
ਠੀਕ ਆ ਗੱਲ। ਆ ਆ ਤੋਹਫਾ ਪਹਿਲਣ ਆ ਤੋਰਦੀਆਂ ਇਹਨੂੰ
ਇਹ ਦੋਂਦੀ ਆ ਬਾਈ, ਦਸ ਬਾਰਾਂ ਦਿਨਾਂ ਦੀ ਕੱਚੀ ਆ, ਦੁੱਧ ਕਰਮਾਂ ਵਾਲੀ ਮੰਨ ਕੇ ਵੀ ਪਲੂਣ ਹੀ ਪੈਂਤੀ ਤੋਂ ਚਾਲੀ ਕਿਲੋ ਦੁੱਧ ਹੀ ਦੇ ਦੂ।
ਤੇ ਸੰਭਾਲ ਵੀ ਬਹੁਤ ਹੋਈ ਹੋਈ ਆ ਹਨਾ।
ਨਹੀਂ ਟੌਪ ਦੀ ਆ ਬਾਈ, ਆਪਣੇ ਏਰੀਏ ਦੇ ਮੌੜ ਮੰਡੀ ਕੋਲ ਦੀ ਬੱਚੀ।
ਐ ਨੂੰ ਲੈ ਚੱਲ, ਸੰਭਾਲ ਵੀ ਬੱਚੀ ਦੀ ਚੰਗੀ ਹੋਈ ਆ, ਉਹ ਇੱਕ ਕਹਿਣ ਵਾਲੀ ਗੱਲ ਨਹੀਂ, ਦੱਸਦੀ ਆਪੀ ਚਮਕ ਦਮਕ ਵੀ ਦੱਸਦੀ ਆ, ਕੱਦ ਵਿੱਡ ਵੀ ਦੱਸਦਾ ਤੇ ਥਣ ਵੀ ਜਿਵੇਂ ਤੁਹਾਨੂੰ ਦੱਸਿਆ ਵੀ ਗੈਪ ਤੇ ਨੇ।
ਨਹੀਂ ਬਾਈ ਹੁਣ ਬਾਕੀ ਇਹ ਨਮਾਈਆਂ ਧਮਾਈਆਂ ਹੁੰਦੀਆਂ ਹੋਰ ਹੀ ਚੀਜ਼।
ਜਿਹੜੇ ਭਰਾ ਨੇ ਜਿਵੇਂ ਫਾਰਮ ਦਾ ਕੰਮ ਸ਼ੁਰੂ ਕਰਨਾ, ਪਹਿਲਣਾ ਬੱਚੀਆਂ ਵੀ ਖਰੀਦ ਸਕਦਾ ਬਾਈ ਤੋਂ, ਦੂਜੇ ਸੂਏ ਵਾਲੀਆਂ ਵੀ। ਜਾਨਵਰ ਤਕਰੀਬਨ ਤਕਰੀਬਨ ਤੁਹਾਨੂੰ ਟੌਪ ਕੁਆਲਿਟੀ ਦੀ ਮਿਲਣਗੇ ਸਾਰੇ। ਕੱਦ ਕਾਠ ਵਾਲੇ ਪੱਖ ਤੋਂ ਗੱਲ ਕਰ ਲਈਏ, ਲੈਗ ਸਕੋਰ ਵਾਲੇ ਤੋਂ, ਤੇ ਨਾਲੇ ਜਿਹੜਾ ਮੌਸਮ ਆ ਰਿਹਾ, ਮੌਸਮ ਨੂੰ ਵੀ ਇਹ ਸਹਿਣ ਕਰੂਗੀ ਆਉਣ ਵਾਲੇ ਨੂੰ। ਇਹਦਾ ਪ੍ਰਦੀਪ ਰੇਟ?
ਰੇਟ ਬਾਈ ਬਾਕੀ ਪਹਿਲਾਂ ਮੈਂ ਦੱਸ ਹੀ ਦਿੱਤਾ ਯਾਰ, ਤਕਰੀਬਨ ਮੰਨ ਕੇ ਵੀ ਪੈਂਹਠ ਸੱਤਰ ਤੋਂ ਸਟਾਰਟ ਹੋ ਕੇ ਸਵਾ ਤੀਹ ਪੈਂਤੀ ਚਾਲੀ ਡੇਢ ਸਾਰੇ ਤਰ੍ਹਾਂ ਦੇ ਰੇਟ।
ਠੀਕ ਹੈ, ਠੀਕ ਹੈ ਗੱਲ। ਤੇ ਆ ਬੱਚੀ
ਇਹਦੇ ਮਗਰ ਵੀ ਟੌਪ ਦਾ ਹੀ ਬੱਚਾ, ਬੱਚੀ ਬਾਈ ਬੱਚੀ।
ਬੱਚੀ ਆ ਨਾਲ, ਇਹਦਾ ਸੂਆ ਕਦੋਂ ਸੂਈ ਹੈ?
ਐ ਬਈ ਇਹ ਤਾਜ਼ੀ ਆ, ਕੱਲ ਦੀ ਸੂਈ ਹੋਈ ਬਈ।
ਇਹ ਇਹ ਸੂਈ ਆ ਕੱਲ ਦੀ ਤੇ ਨਾਲ ਆ ਗਈ ਬੱਛੀ।
ਹਾਂ,
ਤੇ ਲੈ ਚਲਾ ਇਹਨੂੰ।
ਦੁੱਧ ਦੇ ਦੋ ਪੈਂਤੀ ਕਿਲੋ ਵਿੱਚ, ਬਾਲੀ ਬਰੀਕ ਆ ਬਾਈ, ਗਾੜੀ ਗੁੜੀ ਪਛਾੜੀ ਦੇਖ ਕਿੱਦਾਂ ਦੀ।
ਸੂਆ ਦੂਜਾ ਤੇ ਪ੍ਰਿੰਟ ਵਾਈਜ਼ ਵੀ, ਤੇ ਬਾਕੀ ਆਰਡਰ ਕੁਆਲਿਟੀ ਕਰ ਸਕਦੇ ਹੋ ਚੈੱਕ, ਜਮਾ ਫਾਸਮਾ ਹੀ ਆ ਮੈਚ, ਪਹਿਲਵਾਨ ਵਾਲਾ ਸਿਸਟਮ ਹੀ ਆ, ਜਿਵੇਂ ਪਹਿਲਵਾਨ ਤੁਰਦੇ ਹੁੰਦੇ ਨੇ। ਇੱਥੇ ਤੋਂ ਲੰਬਾਈ ਚੈੱਕ ਕਰ ਸਕਦੇ ਹੋ, ਲੰਬੀ ਵੀ ਬੱਛੀ ਫੁੱਲ ਆ ਗਈ ਤੇ ਆ ਗਈ ਫੁੱਲ ਬਰੀਕੀਆਂ 'ਚ। ਜੇ ਆਪਾਂ ਗੱਲ ਕਰ ਲਈਏ, ਜ਼ਿਆਦਾ ਆਪਾਂ ਕਹਿ ਨਹੀਂ ਸਕਦੇ ਵੀ ਜ਼ਿਆਦਾ ਓਵਰ ਫੈਟ ਵਾਲੀ ਆ, ਆ ਗਈ ਬਰੀਕੀਆਂ 'ਚ, ਪਰ ਆਰਡਰ ਵਾਲੇ ਕੰਡੇ ਕੱਢਦੀ ਜਾਂਦੀ ਆ, ਆਰਡਰ ਕੁਆਲਿਟੀ ਵਾਲੇ। ਇਹਦਾ ਪ੍ਰਦੀਪ ਰੇਟ?
ਰੇਟ ਬਾਈ ਦੱਸ ਹੀ ਦਿੱਤੇ ਪਹਿਲਾਂ ਤਕਰੀਬਨ ਸਾਰੇ, ਇਹ ਮੰਨ ਕੇ ਆਪਾਂ ਨੂੰ ਗਾਂ ਦੱਸਣ ਦੀ ਵੀ ਲੋੜ ਨਹੀਂ ਹੈਗੀ।
ਠੀਕ ਆ, ਠੀਕ ਠੀਕ ਆ ਗੱਲ
ਹਾਂ, ਸਾਰੇ ਤਕਰੀਬਨ ਰੇਟ ਦੱਸੇ ਹੋਏ ਆਪਣੇ,
ਆ। ਰੇਟ ਬਾਈ ਕਹਿੰਦਾ ਤਕਰੀਬਨ ਤੁਹਾਨੂੰ ਦੱਸ ਹੀ ਦਿੱਤੇ ਵੀ ਪੈਂਹਠ ਸੱਤਰ ਤੋਂ ਲਾ ਕੇ ਇੱਕ ਪੈਂਤੀ ਚਾਲੀ ਤੱਕ ਦੇ ਨੇ।
ਉਹ ਕੱਲੀ ਕੱਲੀ ਕਿਹਦਾ ਹਨਾ,
ਘੰਟੀ ਭਰਾ ਮਿਲਿਆ ਲਿਓ।
ਡੇਢ ਤੋਂ ਬਾਹਰ ਦੇ ਵੀ ਨੇ ਬਾਈ।
ਹਾਂ, ਡੇਢ ਤੋਂ ਬਾਹਰ ਵਾਲੇ ਨੇ ਕੁਛ ਰੇਟ, ਸਾਰੀ ਕਿਸਮ ਦੇ ਰੇਟ ਹੀ ਨੇ ਕਹਿਣ ਦਾ ਭਾਵ ਆ।
ਹੂੰ ਹੂੰ
ਤੋਰ ਦੇ ਬਈ ਇਹਨੂੰ। ਇਹਦਾ ਕਿਹੜਾ ਸੂਆ ਜੀ?
ਦੂਜਾ ਸੂਆ ਬਾਈ, ਦੁੱਧ ਦੇ ਦੂ ਬੱਚੀ ਪੰਤਾਲੀ ਕਿਲੋ ਬਾਈ।
ਇਹਦੀ ਬਾਡੀ ਬੂਡੀ ਫੁੱਲ ਆ।
ਇਹ
ਇਹਦਾ ਪਹਿਲਾਂ ਦਾ ਕੀ ਰਿਕਾਰਡ ਦੱਸਿਆ ਜੀ?
ਇਹ ਬਾਈ ਐ ਮੰਨ ਲਾ ਸੈਂਤੀ ਅਠੱਤੀ ਕਿਲੋ ਦੁੱਧ ਪਲੂਨ ਦਾ ਚਵਾਇਆ, ਪੰਤਾਲੀ ਕਿਲੋ ਦੁੱਧ ਦੇ ਦੂਗੀ।
ਤੇ ਬਾਕੀ ਫਾਰਮ ਦੀ ਵੱਛੀ ਆ ਨਾ।
ਜਿਆਦੇ ਚੰਗੇ ਜਾਨਵਰ ਨੇ ਬਾਈ ਯਾਰ ਤਕਰੀਬਨ ਸਾਰੀ। ਹੁਣ ਆਪਾਂ ਹਨਾ ਵਾਰ ਵਾਰ ਆਪਣੀ ਚੀਜ਼ ਦੀ ਸਿਫਤ ਕਰਨੀ ਕੀ ਹੁੰਦੀ ਆ ਜਿਹੜੀ ਆਪਾਂ ਨੂੰ।
ਆ ਬਾਕੀ ਵਜਨ ਵਜੂਦ ਤੁਹਾਨੂੰ ਵੱਛੀ ਦਾ ਦੱਸਦਾ ਵੀ ਆ ਵੀ ਕੱਦ ਵੀ ਫੁੱਲ ਵੱਡਿਆਂ 'ਚ ਹੀ ਆ ਗਿਆ।
ਹੂੰ
ਤੇ ਉੱਤੋਂ ਬਾਡੀ ਦੀ ਗੱਲ ਕਰ ਲਈਏ ਤੇ ਆ ਗਈ ਵੱਛੀ ਬਿਲਕੁਲ ਸਟੇਟ।
ਪੰਤਾਲੀ ਕਿਲੋ ਦੁੱਧ ਦੇ ਦੂਗੀ।
ਦੁੱਧ ਬਾਈ ਕਹਿੰਦਾ ਇਹਨੇ ਪੰਤਾਲੀ ਲੀਟਰ ਪਾ ਦੇਣਾ ਵੱਛੀ ਨੇ। ਬਾਕੀ ਕੁਆਲਿਟੀ ਤੁਹਾਨੂੰ ਦੱਸਦੀ ਵੀ ਆ। ਤੇ ਇੱਕ ਆ ਖੜੀ ਆ ਤਾਜੀ ਸੂਈ, ਨਾਲ ਇਹਦੇ ਵੀ ਵੱਛੀ ਆ ਬਾਈ।
ਇਹਦੇ ਮਗਰ ਵੀ ਬੱਚੀ ਆ,
ਆ ਵੱਛੀ ਤੇ ਵੀ ਮਾਰਦਾ ਨੇ ਕੈਮਰਾ, ਤੇ ਇਹਦੇ ਨਾਲ ਵੀ ਸੱਜਣੋਂ ਵੱਛੀ ਆ ਤੇ ਆਪ ਵੀ ਇਹ ਵੱਛੀ ਆ ਗਈ। ਇਹ ਕਦੋਂ ਸੂਈ ਆ ਬਾਈ?
ਦੁੱਧ ਇਹ ਵੀ ਬੱਚੀ ਪੈਂਤੀ ਕਿਲੋ ਤੋਂ ਬਾਹਰ ਪਾ ਦੋ, ਦੋ ਦਿਨ ਹੋ ਗਏ ਸੂਈ ਨੂੰ।
ਆ ਦੋ ਦਿਨਾਂ ਦੀ ਸੂਈ ਹੋਈ ਆ। ਬਾਕੀ ਆਰਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਜਾਤ ਨਸਲ ਬਰੀਡ ਉਹ ਤੁਹਾਨੂੰ ਆਪੇ ਦੱਸ ਦੂ ਯਾਰ ਵੀ ਕੁਆਲਿਟੀ ਵੱਛੀ 'ਚ ਕਿੰਨੀ ਕਾ ਤੇ ਕਿੰਨਾ ਕੁ ਦੁੱਧ ਪਾ ਦੂ, ਕਿਉਂਕਿ ਜਿਹੜੇ ਜਾਣਕਾਰ ਭਰਾ ਨੇ ਉਹ ਚੀਜ਼ ਨੂੰ ਦੇਖ ਕੇ ਆਈਡੀਆ ਲਾ ਲੈਂਦੇ ਨੇ। ਤੇ ਬਾਕੀ ਇੱਥੇ ਤੋਂ ਆਰਡਰ ਚੈੱਕ ਕਰ ਸਕਦੇ ਹੋ, ਆਰਡਰ ਰੱਖਦੀ ਆ ਫੁੱਲ ਸਾਈਜ਼ ਦਾ, ਬਿਲਕੁਲ ਨਾਲ ਲੱਗਵਾਂ ਜਾਂ ਕਹਿ ਸਕਦੇ ਆ ਆਪਾਂ, ਟੁੱਟਵਾਂ ਜਾਂ ਲੇਵਾ ਨਹੀਂ ਰੱਖਦੀ, ਠੋਸ ਆ ਗਿਆ ਬਿਲਕੁਲ ਹਰੇਕ ਪੱਖ ਤੋਂ।
ਥਣ ਥੁਣੀ ਬਹੁਤ ਪਿਆਰਾ ਬਾਈ,
ਤੇ ਚਵਾਈ ਦੀ ਕਿਵੇਂ ਬਾਈ ਇਹ?
ਇੱਕ ਨੰਬਰ
ਸੌ ਦੀ ਸੌ ਜਮਾ। ਤੇ ਨਾਲ ਇਹਦੇ ਮਿਲੂਗੀ ਆ ਬੱਛੀ।
ਬੱਚੀ,
ਆ ਮੇਰਾ ਖਿਆਲ ਆ ਗੱਬਣਾ ਬਾਈ ਨਾ।
ਗੱਬਣ ਬੱਚੀ ਆ ਬਾਈ।
ਇਹਦੇ ਕਿੰਨੇ ਕੁ ਦਿਨ ਪੈਂਡਿੰਗ ਨੇ?
ਇਹ ਲੈ ਜੂ ਵੀਰੇ ਹਫਤੇ ਦਸ ਦਿਨ।
ਇੱਕ ਹਫਤਾ। ਹਾਂ, ਤੇ ਦੋ ਤੁਹਾਨੂੰ ਇਧਰਲੇ ਬੰਨੇ ਹੀਫਰ ਵੀ ਦਿਖਾਵਾਂਗੇ ਆਪਾਂ। ਲੈ ਚੱਲ ਇਹਨੂੰ। ਇਹਦਾ ਕੀ ਰਿਕਾਰਡ ਦੱਸਿਆ ਜੀ ਪਹਿਲਣ ਦਾ?
ਰਿਕਾਰਡ ਦੁੱਧ ਦੇ ਦੂ ਬਾਈ ਚਾਲੀ ਕਿਲੋ ਤੋਂ ਬਾਹਰ।
ਚਾਲੀ ਕਿਲੋ, ਸੂਆ ਦੂਜਾ, ਤੇ ਜਾਤ ਨਸਲ ਬਰੀਡ ਫੁੱਲ ਆ ਗਈ ਇਹ 'ਚ ਵੀ।
ਦੂਜਾ ਹੂੰ
ਕੱਦ ਵੀ ਫੁੱਲ ਵੱਡਾ ਆ ਗਿਆ। ਜਿਹੜੀ ਇਹਦਾ ਨਾਰਮਲ ਹੋਊਗਾ ਤੁਹਾਨੂੰ ਮੈਂ ਦੱਸ ਦੂੰਗਾ ਵੀ ਇਹਦਾ ਕੱਦ ਨਾਰਮਲ ਆ ਤੇ ਇਹਦਾ ਕੱਦ ਵੱਡਿਆਂ 'ਚ ਆ ਗਿਆ। ਲੰਬੀ ਲੰਬੀ ਵੀ ਵੱਛੀ ਫੁੱਲ ਆ ਤੇ ਝੋਲ ਵੀ ਚੰਗੀ ਆ ਆਰਡਰ 'ਚ। ਤੇ ਦਿਨ ਇਹਦੇ ਪੈਂਡਿੰਗ ਨੇ, ਜਿੰਨੀਆਂ ਕੁ ਗੱਭਣਾ ਬਾਈ ਕਹਿੰਦਾ ਦਿਖਾਈਆਂ, ਹਫਤੇ ਤੋਂ ਦਸ ਦਿਨ ਦੇ ਏੜ ਗੇੜ ਕੱਢਦੀਆਂ ਸਾਰੀਆਂ ਵੱਛੀਆਂ ਜਿੰਨੀਆਂ ਕੁ ਤੁਹਾਨੂੰ ਦਿਖਾਈਆਂ ਮੈਂ। ਤੇ ਬਾਕੀ ਇੱਕ ਦੋ ਦਿਨ ਜਿਵੇਂ ਪਹਿਲਾਂ ਵੀ ਦੱਸਿਆ ਬਾਈ ਨੇ ਵੀ ਇੱਧਰ ਉੱਧਰ ਹੋ ਜਾਂਦੇ ਹੁੰਦੇ ਆ ਕਈ ਵਾਰੀ, ਦੋ ਚਾਰ ਦਿਨ ਦੀ ਕੋਈ ਖਾਸ ਗੱਲ ਨਹੀਂ ਹੁੰਦੀ। ਆਹ ਵੱਛੀ ਕਿਵੇਂ ਆ ਬਾਈ?
ਦੋ ਦੰਦ, ਛੇ ਮਹੀਨੇ ਗੱਬਣਾ।
ਛੇ ਮਹੀਨਿਆਂ ਦੀ ਗੱਭਣ।
ਹੂੰ
ਤੋਰ ਖੋਲ ਕੇ ਨੂੰ।
ਇਹਦਾ ਆਪਾਂ ਸੀਮਨ ਵੀ ਦੱਸ ਦਾਂਗੇ ਕਿਹੜੇ ਤੋਂ ਗੱਭਣ।
ਸਾਰਾ ਰਿਕਾਰਡ ਦੇ।
ਰਿਕਾਰਡ ਬਾਈ ਕਹਿੰਦਾ ਮਿਲ ਜੂ ਸਾਰਾ, ਲੈ ਚਲਾ ਇਹਨੂੰ। ਤੇ ਫੇਸ ਵਾਲੇ ਪੱਖ ਤੋਂ ਚੈੱਕ ਕਰ ਸਕਦੇ ਹੋ।
ਬਰੀਡ ਆ ਨੇ ਯਾਰ, ਇਹ ਤਾਂ ਬਰੀਡਾਂ ਨੇ।
ਦੰਦਾਂ 'ਚ ਦੋ ਦੰਦ, ਛੇ ਮਹੀਨਿਆਂ ਦੀ ਗੱਭਣ, ਛੇ ਮਹੀਨਿਆਂ ਦੀ ਆ ਗਈ ਚੈੱਕ ਪਾਸ ਤੇ ਆ ਗਈ ਕੂੰਜ ਵਰਗੀ ਹੈ ਨਾ, ਜਿਵੇਂ ਆਪਾਂ ਕਹਿ ਲਈਏ ਨੌਕਰੀ ਬਸ਼ੇਰੀ ਹੁੰਦੀ ਆ,
ਜੀ ਸਰ। Branded ਬ੍ਰਾਂਡਡ branded ਕੰਪੀਟੀਸ਼ਨ ਵਾਲੇ ਬੱਚੇ ਨੇ।
ਆ ਨੌਕਰੀ ਬਸ਼ੇਰੀ ਵਾਲਾ ਕੰਮ ਹੀ ਹੈ ਇਹਦਾ। ਸ਼ੌਕੀਨ ਵੀ ਫੁੱਲ ਆ, ਬਿਊਟੀ ਵਾਲੇ ਪੱਖ ਤੋਂ ਵੀ ਚੰਗੀ ਰਹੂਗੀ ਤੇ ਦੁੱਧ ਤਾਂ ਤੁਹਾਨੂੰ ਪਤਾ ਫਿਰ ਜਦੋਂ ਨਸਲ ਚੰਗੀ ਹੁੰਦੀ ਆ ਦੁੱਧ ਤਾਂ ਹੀ ਚੰਗਾ ਪਾਈ ਦਿੰਦੀ ਆ।
ਬਸ਼ੇਰੀ ਦੇ ਪੈਸੇ ਲਾਉਣ ਦੀ ਲੋੜ ਨਹੀਂ ਕੋਈ।
ਇਹ ਆ ਗਈ ਛੇ ਮਹੀਨਿਆਂ ਦੀ ਗੱਭਣ ਚੈੱਕ ਪਾਸ, ਜਿਹੜੇ ਭਰਾ ਨੇ ਲਿਜਾਣੀ ਆ। ਤੇ ਇੱਕ ਤੋਹਫਾ ਤੁਹਾਨੂੰ ਆਹ ਦਿਖਾਊਂਗਾ।
ਇਹ ਖੀਰੀ ਆ ਹੀਫਰ, ਬ੍ਰਾਂਡਡ ਗੁਰੂ,
ਇਹ ਆ ਗਈ ਖੀਰੀਆਂ 'ਚ, ਇਹ ਨਿਆਣੀ ਆ ਹਜੇ, ਇਹ ਤਾਂ ਗੱਭਣ ਹੋਣ ਦੇ ਨੇੜੇ ਹੀ ਆ ਤਕਰੀਬਨ, ਤਿਆਰੀ 'ਚ ਹੀ ਆ ਕੰਮ ਇਹਦਾ ਵੀ।
ਤਿਆਰੀ ਆ ਬਸ, ਹੈ ਚੀਜ਼ ਹੀ ਆ।
ਤੇ ਬਾਕੀ ਇਹ ਜੋੜਾ ਲੈ ਜੂਗਾ ਕੋਈ ਸੱਜਣਾ, ਉਹੀ ਗੱਲ ਆ ਵੀ ਰੁਪਈਏ ਡਬਲ ਕਰਨ ਵਾਲਾ ਸਿਸਟਮ ਹੀ ਹੋ ਜੂਗਾ ਜਦੋਂ ਨੂੰ ਇਹ ਰੈਡੀ ਹੋਣਗੀਆਂ, ਕਿਉਂਕਿ ਮੱਝਾਂ ਦੇ ਬੱਚਿਆਂ ਨਾਲੋਂ ਇਹ ਹੁੰਦੇ ਆ ਜਿਹੜੇ ਗਾਵਾਂ ਵਾਲੇ ਜ਼ਿਆਦਾ ਜਲਦੀ ਰੈਡੀ ਹੋ ਜਾਂਦੇ ਆ। ਤੇ ਨਸਲ ਕੁਆਲਿਟੀ ਇਹ 'ਚ ਵੀ ਫੁੱਲ ਆ ਗਈ। ਤੇ ਹੁਣ ਤੁਹਾਨੂੰ ਦਿਖਾ ਦੂੰਗਾ ਬਿੱਗ ਸਾਈਜ਼ ਦੀਆਂ ਗਾਵਾਂ ਦੋ ਇਧਰਲੇ ਬੰਨੇ, ਇੱਕ ਦਿਖਾਵਾਂਗੇ ਆ ਜਰਸੀ ਵਾਲੇ ਪੱਖ 'ਚ ਪੈਂਦੀ ਆ।
ਇਹ ਜਰਸੀ ਐਚ ਐਫ ਚੋਂ ਕੱਢੀ ਹੋਈ ਆ, ਦੁੱਧ ਤੀਹ ਬੱਤੀ ਕਿਲੋ ਇਹਦਾ ਬੱਚੀ ਦਾ ਦਿੱਤਾ ਹੋਇਆ ਹੈਗਾ।
ਠੀਕ ਆ ਜੀ, ਸੂਆ ਦੂਜਾ ਜੀ,
ਦੂਜਾ ਸੂਆ, ਮੋਮੀ ਕਾਗਜ਼ੀ ਆ,
ਤੇ ਆਰਡਰ ਦੀ ਸ਼ੇਪ ਬਹੁਤ ਸੋਹਣੀ ਰੱਖੂਗੀ।
ਮੋਮੀ ਕਾਗਜ਼ੀ ਆ, ਜਿੱਦਣ ਤਿਆਰ ਹੋਈ ਕੁਝ ਬਣ ਕੇ ਸੂ।
ਐ ਨੂੰ ਚਲਾ ਦੀ ਬਾਈ।
ਜਰਸੀ ਇਹ ਐਚ ਐਫ ਚੋਂ ਕੱਢੀ ਹੋਈ ਜਰਸੀ ਆ, ਦੁੱਧ ਮੰਨ ਕੇ ਬੱਤੀ ਕਿਲੋ ਪਲੂਣ ਦਾ ਚੋਇਆ ਹੈ।
ਠੀਕ ਆ ਗੱਲ। ਐਚ ਐਫ ਚੋਂ ਨਿਕਲਣ ਕਰਕੇ ਦੁੱਧ ਵੀ ਵੱਧ ਪਾਊ ਤੇ ਜਰਸੀ ਵਾਲਾ ਪੱਖ ਹੋਣ ਕਰਕੇ ਫੈਟ ਚੰਗੀ ਪਾਊਗੀ। ਲੈ ਚੱਲ ਇਧਰੋਂ ਬਾਈ। ਕੱਦ ਵੀ ਚੰਗਾ ਰੱਖਦੀ ਆ ਤੇ ਲੰਬੀ ਵੀ ਚੰਗੀ ਆ ਤੇ ਥਣ ਵੀ ਕੱਲਾ ਕੱਲਾ ਤੇ ਆਰਡਰ ਦੀ ਸ਼ੇਪ ਆ ਜਿਹੜੀ ਉਹ ਰੱਖਦੀ ਆ ਬਹੁਤ ਸੋਹਣੀ। ਅੱਗੇ ਪਿੱਛੇ ਦਾ ਆਰਡਰ ਕਹਿ ਸਕਦੇ ਆ ਆਪਾਂ, ਫੁੱਲ ਚੌੜਾ ਆਰਡਰ ਰੱਖਦੀ ਆ। ਜਿਵੇਂ ਬਾਈ ਨੇ ਦੱਸਿਆ ਵੀ ਐਚ ਐਫ ਚੋਂ ਨਿਕਲਣ ਕਰਕੇ ਦੁੱਧ ਦੀ ਕੰਪੈਸਿਟੀ ਵੱਧ ਗਈ ਤੇ ਜਰਸੀ ਦਾ ਕ੍ਰਾਸ ਹੋਣ ਨਾਲ ਇਹਦੀ ਫੈਟ ਪਰਸੈਂਟੇਜ ਵੀ ਚੰਗੀ ਹੋਊਗੀ। ਤੇ ਹੁਣ ਤੁਹਾਨੂੰ ਦੋ ਦਿਖਾ ਦੂੰਗਾ ਇੱਧਰਲੇ ਬੰਨੇ ਫੁੱਲ ਵਜਨ ਵਜੂਦ ਵਾਲੀਆਂ।
ਇਹ ਮੰਨ ਕੇ ਬੈਠਾ ਵੀ ਟਿਪ ਟੌਪ ਹੀ ਨੇ।
ਹਾਂ, ਇਹਦਾ ਜੋੜਾ ਇੱਕੋ ਜਿਹਾ ਹੀ ਆ ਜਮਾ ਹਨਾ।
ਹੂੰ
ਤੋਰ ਚੋਬਰਾ।
ਠੀਕ ਹੈ।
ਇਹਦਾ ਸੂਆ ਕਿਹੜਾ ਪ੍ਰਦੀਪ?
ਦੂਜਾ ਸੂਆ ਸੂਗੀ ਬਾਈ, ਬਿਆਲੀ ਤੋਂ ਤਰਤਾਲੀ ਕਿਲੋ ਦੁੱਧ ਦਿੱਤਾ ਪਲੂਣ ਨੇ, ਸੈਕਸਡ ਸੀਮਨ ਤੋਂ ਗੱਬਣ ਨੇ ਦੋਨੇ
ਦੂਜਾ ਸੂਆ ਸੂ ਪਹਿਲਣ ਦਾ ਰਿਕਾਰਡ ਦੋਨਾਂ ਦੇ। ਇਹਨਾਂ ਦੇ ਜਿਹੜੀਆਂ ਵੱਡੀਆਂ ਗਾਵਾਂ ਦਿਖਾਵਾਂਗੇ। ਸੈਕਸਡ ਲੱਗਿਆ, ਚਾਲੀ ਤੋਂ ਬਿਆਲੀ ਲੀਟਰ ਦਾ ਹੈਗਾ ਪਹਿਲਣ ਦਾ ਰਿਕਾਰਡ। ਕੱਦ ਬੈੱਡ ਵਜਨ ਵਜੂਦ ਉਹ ਤੁਹਾਡੇ ਸਾਹਮਣੇ ਆ, ਵੀ ਹਾਥੀ ਦੇ ਬੱਚੇ ਵਾਲਾ ਸਿਸਟਮ ਹੀ ਆ। ਆਰਡਰ ਇਹ ਵੀ ਫਿਕਸ ਰੱਖੂਗੀ, ਨਾਲ ਲੱਗਮਾ ਆਰਡਰ ਰੱਖੂਗੀ ਜਿਹੜਾ ਗਾਵਾਂ 'ਚ ਕਾਮਯਾਬ ਮੰਨਿਆ ਜਾਂਦਾ।
ਚੀਜ਼ਾਂ ਨੇ ਬਾਈ ਯਾਰ। ਤਿਆਰੀ ਜਿਵੇਂ ਹੁਣ ਤਿਆਰੀ ਤੇ ਇਹ ਜੀ ਗਾਂ ਕੋਈ ਦਿੰਦਾ ਨਹੀਂ ਢਾਈ ਲੱਖ ਰੁਪਏ ਤੋਂ ਘੱਟ।
ਠੀਕ ਹੈ ਗੱਲ ਆ।
ਹੂੰ
ਤਿਆਰੀ ਜਦੋਂ ਇਹਨਾਂ ਦੀ ਹੋਊਗੀ, ਹਵਾਨੇ ਥੱਲਿਓਂ ਤਿਆਰ ਕਰਨਗੀਆਂ, ਉਦੋਂ ਉਹੀ ਗੱਲ ਆ ਵੀ ਨਜ਼ਰ ਲੱਗਣ ਵਾਲਾ ਸਿਸਟਮ ਹੀ ਹੋ ਜਾਊਗਾ।
ਆਹ ਤੋਰ ਪੁੱਤ। ਹੂੰ
ਤੇ ਘਾਹ ਵੱਛੀ ਦਿਖਾਊਂਗਾ ਇਹਦੇ ਨਾਲ ਤੁਹਾਨੂੰ। ਇਹ ਜੇ ਕਿਸੇ ਭਰਾ ਨੇ ਜੋੜਾ ਲੈਣਾ ਹੋਇਆ, ਇਕੱਠੇ ਜੋੜੇ ਵਾਲੀ ਸੰਪਰਕ ਕਰ ਦਿਓ।
ਆਇਆ ਵੀ ਜੋੜਾ ਹੀ ਆ ਫਾਰਮ ਚੋਂ,
ਆਇਆ ਵੀ ਜੋੜੇ ਆ ਤੇ ਇਹਦੇ ਚ ਬਰੀਡ ਵਾਲੀ ਜ਼ਿਆਦੇ ਆ ਨਾ।
ਬਰੀਡ ਦੇਖ। ਇਹਨੇ ਇਹਨੇ ਤਰਤਾਲੀ ਚੁਤਾਲੀ ਕਿਲੋ ਦੁੱਧ ਦਿੱਤਾ ਪਲੂਣ ਨੇ, ਇਹ ਰੱਸਾ ਨਹੀਂ ਨਾ ਪਾਇਆ ਹੁੰਦਾ ਤਾਂ ਕਰਕੇ।
ਆ ਬੋਚ ਕੇ ਬੋਚ ਕੇ ਬੋਚ ਕੇ ਲਿਆ ਆ, ਜ਼ੋਰ ਜ਼ਿਆਦੇ ਨੇ ਕਰਦੀ ਆ ਧੱਕਾ।
ਇੱਥੇ ਬੰਦ, ਅੰਦਰ ਹੀ ਬੰਦ।
ਇੱਥੇ ਹੀ ਲੈ ਚੱਲ ਚੋਬਰਾ, ਇਹਨੂੰ ਤਾਂ ਇੱਥੇ ਹੀ ਦਿਖਾ ਲਾਂਗੇ।
ਤੇ ਕੱਦ ਵੀ ਫੁੱਲ ਵੱਡਾ ਤੇ ਵਜਨ ਤਾਂ ਤੁਹਾਨੂੰ ਐ ਲੱਗੂ ਜਿਵੇਂ ਬੁੱਲ ਵਾਲਾ ਕੰਮ ਆ ਵੀ ਹਾਥੀ ਦਾ ਬੱਚੀ ਖੜਾ ਰੱਖਿਆ।
ਚੀਜ਼ਾਂ ਨੇ ਬਾਈ ਯਾਰ ਅਸਲ ਆ, ਬਰੀਡਾਂ ਨੇ। ਬਾਕੀ ਇਹ ਐ ਨਹੀਂ ਹੈਗੀਆਂ, ਬਰੀਡਾਂ ਨੇ ਬਰੀਡਾਂ, ਇਹਨਾਂ ਦਾ ਕੋਈ ਮੁੱਲ ਨਹੀਂ।
ਤੇ ਬਾਕੀ ਫੇਸ ਫੇਸ ਚੈੱਕ ਕਰ ਸਕਦੇ ਹੋ, ਬਿਲਕੁਲ ਛੋਟਾ ਕੰਨ ਆ ਗਿਆ
ਉੱਪਰੋਂ ਦੇਖ ਸਟ੍ਰਾਈਕ ਉੱਪਰੋਂ ਪੂਰੀ।
ਤੇ ਆ ਗਈ ਨਾ ਬਿਲਕੁਲ ਜਿਵੇਂ ਆਪਾਂ ਕਹਿ ਲਈਏ ਇੰਨੇ ਵਜਨ ਵਾਲੀ ਬੱਚੀ ਆ, ਉੱਤੋਂ ਸਟ੍ਰੇਟ ਆ ਗਈ ਬਿਲਕੁਲ। ਇੱਥੋਂ ਖੜਨੀ ਖੁੜਨੀ ਚੈੱਕ ਕਰ ਸਕਦੇ ਹੋ। ਬਿਊਟੀ ਵਾਲੇ ਪੱਖ ਤੋਂ ਵੀ ਕੱਢੂਗੀ ਕੰਡੇ ਤੇ ਦੁੱਧ ਦਾ ਰਿਕਾਰਡ ਤੇ ਇਹਦਾ ਸੁੱਖ ਨਾਲ ਹੈਗਾ ਹੀ ਤਕੜਾ। ਇਹਨੇ ਪਾਇਆ ਬਾਈ ਕਹਿੰਦਾ ਤਰਤਾਲੀ ਲੀਟਰ ਪਹਿਲਣ ਨੇ। ਤੇ ਹੁਣ ਤੁਹਾਨੂੰ ਆਪਾਂ ਇਧਰਲੇ ਬੰਨੇ ਦਿਖਾ ਦਾਂਗੇ ਸੱਜਣੋ ਮੱਝਾਂ। ਹੁਣ ਤੁਹਾਨੂੰ ਇਧਰਲੇ ਬੰਨੇ ਆਪਾਂ ਝੋਟੀਆਂ ਦਿਖਾ ਦਾਂਗੇ, ਕਿਉਂਕਿ ਹੁਣ ਗਰਮੀ ਦਾ ਆ ਗਿਆ ਸੀਜ਼ਨ। ਹੁਣ ਮੇਰਾ ਖਿਆਲ ਆ ਪ੍ਰਦੀਪ ਨਾਲ ਨਾਲ ਮੱਝਾਂ ਦਾ ਵੀ ਚੱਲੂ ਕੰਮ,
ਮੱਝਾਂ ਗਾਵਾਂ ਬਾਈ, ਗਾਵਾਂ ਦਾ ਬਾਕੀ ਬਾਈ ਤੈਨੂੰ ਪਤਾ ਬਾਰਾਂ ਮਹੀਨੇ ਤੀਹ ਦਿਨ ਆਪਣਾ ਕੰਮ ਚੱਲਦਾ ਹੀ ਰਹਿੰਦਾ ਹਨਾ।
ਤੇ ਨਾਲ ਨਾਲ ਜੇ ਹੁਣ ਗੱਲ ਕਰ ਲਈਏ ਵੀ ਆਪਣੇ ਕੋਲੇ ਮੱਝਾਂ ਦੀ ਗਿਣਤੀ ਵੀ ਵਧੂਗੀ।
ਬਿਲਕੁਲ ਬਾਈ।
ਤੋਰ ਬਾਈ ਖੋਲ ਕੇ, ਸੂਆ ਕਿਹੜਾ ਪ੍ਰਦੀਪ ਇਹਦਾ?
ਦੂਜਾ ਸੂਆ ਬਾਈ ਕੱਟੀ ਦਾ, ਤਿੰਨ ਦਿਨਾਂ ਦੀ ਸੂਈ ਹੋਈ ਆ, ਮਗਰ ਮੇਲ ਆ ਇਹਦੇ ਤੇ ਸਿੰਗੀ ਸੁੰਗੀ ਕਿਆ ਬਾਤ ਆ।
ਠੀਕ ਆ ਜੀ।
ਬਾਕੀ ਤਕਰੀਬਨ ਜਿੰਨੀਆਂ ਝੋਟੀਆਂ ਸਾਰੀਆਂ ਪੰਦਰਾਂ ਕਿਲੋ ਤੋਂ ਪਲੱਸ ਵਾਲੀਆਂ ਹੀ ਨੇ।
ਸਿੰਗ ਆ ਗਿਆ ਬਿਲਕੁਲ ਬੰਦ, ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੇ। ਚਬਾਈ ਦੀ ਕਿਵੇਂ ਜੀ?
ਤੈਨੂੰ ਬਾਈ ਇੱਕ ਨੰਬਰ ਨੇ ਸਾਰੀਆਂ। ਬਾਕੀ ਤੈਨੂੰ ਪਤਾ ਗੁਰੀ ਅੱਜ ਕੱਲ੍ਹ ਸ਼ੌਕੀਨ ਹਰੇਕ ਬੰਦਾ ਚੰਗਾ ਜਾਨਵਰ ਹੀ ਲੈਂਦਾ, ਚੰਗੇ ਤੇ ਪੈਸੇ ਵੀ ਚੰਗੇ ਲੱਗਦੇ ਆ।
ਉਹ ਉਹੀ ਗੱਲ ਆ, ਵਪਾਰੀ ਵੀਰ ਵੀ ਜਦੋਂ ਕੋਈ ਪਸ਼ੂ ਲੈ ਕੇ ਆਉਂਦਾ ਉਹ ਪਾਸ ਕਰਕੇ ਲੈ ਕੇ ਆਉਂਦਾ, ਕਿਉਂਕਿ ਉਹਨੇ ਸੱਜਣ ਨੂੰ ਅੱਗੇ ਵੇਚਣਾ ਹੁੰਦਾ, ਰੱਖਣਾ ਤਾਂ ਘਰੇ ਹੁੰਦਾ ਨਹੀਂ।
ਕਿ ਬਾਈ ਯਾਰ ਚੰਗੇ ਜਾਨਵਰ ਤੇ ਅੱਜ ਕੱਲ੍ਹ ਚੰਗੇ ਰੁਪਈਏ ਲੱਗਦੇ ਬਾਈ ਯਾਰ।
ਸੂਆ ਦੂਜਾ, ਲੰਬੀ ਵੀ ਫੁੱਲ ਆ ਤੇ ਜਾਤ ਨਸਲ ਵੀ ਫੁੱਲ ਆ। ਬਰੀਡਿੰਗ ਦੇ ਕੰਮ ਦੀਆਂ ਝੋਟੀਆਂ ਕਹਿ ਸਕਦਾ ਮੈਂ ਇਹਨਾਂ ਨੂੰ।
ਹਾਈ ਸਾਰੀਆਂ ਟੌਪ ਨੇ, ਦੁੱਧ ਵਾਲੇ ਪੀਸ ਨੇ, ਨੂੰ ਨਹੀਂ ਹੈਗਾ ਜਿਵੇਂ ਅਗਲਾ
ਹਾਂ, ਕਿਸੇ ਭਰਾ ਨੇ ਨਾਲ ਨਾਲ ਦੁੱਧ ਵੀ ਚੰਗਾ ਪਾਉਣਗੀਆਂ ਤੇ ਨਾਲ ਨਾਲ ਤੁਹਾਡੇ ਘਰੇ ਇਹ ਬਰੀਡ ਵੀ ਚੰਗੀ ਤਿਆਰ ਕਰ ਦੇਣਗੀਆਂ। ਕੋਈ ਬਾਹਲੀ ਓਵਰ ਫੈਟ ਨਹੀਂ ਹੈਗੀ, ਆਪਾਂ ਕਹਿ ਸਕਦੇ ਹਾਂ ਫੁੱਲ ਬਰੀਕੀਆਂ ਚ ਆ ਗਈ।
ਨਹੀਂ ਬਾਈ। ਬਿਲਕੁਲ ਬਿਲਕੁਲ ਹਾਂ ਬਾਈ ਜ਼ਰੂਰ ਦੱਸਾਂਗੇ ਜਿਹਨੇ ਹੁਣ ਲੈਣੀ ਆ।
ਇਹਦਾ ਦੱਸਾਂਗੇ ਪ੍ਰਦੀਪ ਰੇਟ? ਠੀਕ ਹੈ ਗੱਲ ਆ।
ਇਹ ਤਾਂ ਬਾਈ ਲੈਣ ਦੇਣ ਵਾਲਾ ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਰੇਟ।
ਇੱਕ ਲੱਖ ਤੇ ਪਚਵੰਜਾ ਹਜ਼ਾਰ ਰੇਟ ਆ।
ਚੀਜ਼ਾਂ ਦੀ ਬਾਈ ਰੁਪਏ ਮੰਗਣਾ ਆਮ ਤੌਰ ਤੇ ਅੱਜ ਕੱਲ ਮੇਲੇ ਮੁੱਲੇ 'ਚ ਢਾਈ ਲੱਖ ਤਿੰਨ ਲੱਖ ਤਾਂ ਤੈਨੂੰ ਪਤਾ ਨਾਰਮਲ ਰੇਟ ਹੁੰਦਾ।
ਤੇ ਸਿੰਘ ਇਹਦਾ ਆ ਗਿਆ ਬਿਲਕੁਲ ਬੰਦ, ਸੂਆ ਦੂਜਾ, ਤਾਜੀ ਸੂਈ ਨਾਲ ਮੇਲ ਕਾਫ।
ਮਾਰੋ ਨਾ
ਤੇ ਇੱਕ ਝੋਟੀ ਤੁਹਾਨੂੰ ਆਹ ਦਿਖਾਵਾਂਗੇ।
ਇਹ ਬਾਈ ਮਾਈ ਕਰਕੇ ਦਾ ਦੁੱਧ ਵਿਸਾਖ ਦੋ ਦਿਨ ਤੋੜ ਜੇ, ਦੁੱਧ ਇਹਦਾ ਮੰਨ ਕੇ ਚੌਦਾਂ ਤੋਂ ਪੰਦਰਾਂ ਕਿਲੋ ਰੈਡੀ ਆ, ਸੋਲਾਂ ਸਤਾਰਾਂ ਦਿਨਾਂ ਦਾ ਸੂਆ।
ਠੀਕ ਹੈ ਜੀ,
ਮੰਨ ਕੇ ਜਿਹੜੇ ਬੰਦੇ ਲਈ ਕਹਿੰਦਾ ਬਾਈ ਗਾੜੀ ਗਾੜੀ ਬੱਚੇ ਨੂੰ ਪਿਆਉਣੇ ਇਕੱਲੀ।
ਠੀਕ ਹੈ ਜੀ, ਠੀਕ ਹੈ ਗੱਲ। ਬੱਚੇ ਤੇ ਜ਼ੋਰ ਪੂਰਾ ਲੱਗਿਆ ਹੋਇਆ ਨਾ।
ਹਾਂ ਅਗਲਾ ਕਹਿੰਦਾ ਬਾਈ ਕਈ ਵਾਰ ਬੱਚਾ ਅਗਲਾ ਕਹਿੰਦਾ ਮੱਝ ਨਾਲ ਹੀ ਹੁੰਦਾ ਬੱਚੇ ਹਨਾ।
ਹਾਂ, ਬੱਚਾ ਕੀ ਆ ਕਰਾਂ ਇਹਦੇ ਨਾਲ ਆ ਗਿਆ ਮੇਲ ਕਾਫ।
ਮੇਲ ਆ ਬਾਈ ਬਹੁਤ ਟੌਪ ਦਾ,
ਤੇ ਬਾਡੀ ਦੀ ਚੜਾਈ ਬਹੁਤ ਆ ਗਈ ਝੋਟੀ ਦੀ ਉੱਪਰੋਂ ਜੇ ਗੱਲ ਕਰ ਲਈਏ, ਉੱਪਰੋਂ ਚੜਾਈ ਫੁੱਲ ਆ ਗਈ ਤੇ ਆਰਡਰ ਆ ਗਿਆ, ਜਿਵੇਂ ਤੁਹਾਨੂੰ ਦੱਸਿਆ ਪੂਰਾ ਪੱਕਾ ਆਰਡਰ ਆ ਗਿਆ, ਠੋਸ ਜਮਾ। ਇੱਥੋਂ ਲੰਬਾਈ ਚੈੱਕ ਕਰ ਸਕਦੇ ਹੋ, ਲੰਬੀ ਵੀ ਝੋਟੀ ਫੁੱਲ ਆ ਤੇ ਕੱਦ ਕਾਠ ਵਾਲੀ ਝੋਟੀ ਆ ਗਈ।
ਲੱਕੜ ਵਾਲੀ ਝੋਟੀ ਆ ਗੁਰੀ।
ਥਣ ਵੀ ਕੱਲਾ ਕੱਲਾ ਲੱਗਿਆ।
ਮੰਨ ਕੇ ਆਪਣੇ ਕੋਲੇ ਹਫਤੇ ਨੂੰ ਆ ਜਾ ਜਿਹੜਾ ਵੀਰ ਮਰਜ਼ੀ ਚੌਦਾਂ ਪੰਦਰਾਂ ਤੋਲ ਕੇ ਲੈ ਜੇ।
ਠੀਕ ਹੈ ਗੱਲ। ਹੁਣ ਸਾਫਰ ਕਰਕੇ ਘਟਾ ਸਕਦੇ ਆ।
ਹਾਂ ਘਟਾ ਜਾਂਦੀਆਂ ਨੇ ਬਾਈ ਯਾਰ ਕਈ ਵਾਰ, ਇਹ ਕਿਹੜਾ ਹੁਣ ਇਹਨਾਂ 'ਚ ਬਹਿਸ ਹੁੰਦੀ ਅਗਲਾ ਕਹਿੰਦਾ ਵੀ ਐਵੇਂ।
ਠੀਕ ਹੈ ਗੱਲ।
ਹੁਣ ਚੀਜ਼ ਦੇਖ ਕਿੰਨੀ ਵਧੀਆ, ਅਸਲ ਚੀਜ਼ਾਂ ਹੁੰਦੀਆਂ ਨੇ ਬਾਈ ਯਾਰ।
ਤੇ ਬਾਕੀ ਇੱਥੋਂ ਚੜਾਈ ਚੈੱਕ ਕਰ ਸਕਦੇ ਹੋ, ਪਿੱਠ ਪੁੱਠੇ ਦੀ ਚੜਾਈ ਬਹੁਤ ਸੋਹਣੀ ਰੱਖਦੀ ਆ ਤੇ ਲੰਬੀ ਲੰਬੀ ਵੀ ਬਹੁਤ ਆ ਗਈ ਉੱਪਰੋਂ।
ਦੇਖ ਆਪਾਂ ਹਨਾ ਸਾਰੇ ਭੈਣ ਸਾਰੇ ਭੈਣ ਭਰਾ ਕੰਮ ਕਰਦੇ ਨੇ, ਆਪਾਂ ਕਿਸੇ ਨੂੰ ਇਹ ਨਹੀਂ ਕਹਿੰਦੇ ਵੀ ਤੇਰੇ ਕੋਲੇ ਕੀ ਆ, ਪਰ ਜਿੰਨੀ ਕੁ ਆਪਣੀ ਨੌਲੇਜ ਆ ਗਾਂ ਹੋਈ ਮੱਝ ਹੋਈ ਵੀ ਲੈਨੇ ਆਪਾਂ ਕਿਰਾਂ ਟਿੱਪ ਟੌਪ ਆ।
ਠੀਕ ਹੈ ਗੱਲ, ਠੀਕ ਹੈ ਜੀ।
ਦੇ ਹੁਣ ਲੱਕੜ ਦੇਖ ਲੈ ਕਿੰਨੀ ਵਧੀਆ,
ਇਹਦਾ ਰੇਟ ਕੀ ਰਹੂਗਾ ਪ੍ਰਦੀਪ?
ਇਹਦਾ ਵੀ ਬਾਈ ਇੱਕ ਲੱਖ ਪਚਵੰਜਾ ਹਜ਼ਾਰ ਰੁਪਇਆ।
ਇੱਕ ਲੱਖ ਤੇ ਪਚਵੰਜਾ ਹਜ਼ਾਰ।
ਅਸਲ ਚੀਜ਼ਾਂ ਨੇ ਗੁਰੂ ਇਹ ਯਾਰ, ਇਹਨਾਂ ਦਾ ਮੁੱਲ ਨਹੀਂ ਹੈਗਾ ਸਾਲੀਆਂ ਦਾ।
ਆ ਝੋਟੀ
ਇਹ ਬਾਈ ਕੱਲ ਦੀ ਸੂਈ ਹੋਈ ਆ, ਤਾਜੀ ਕਰਮ ਵਾਲੀ, ਤੀਜਾ ਸੂਆ ਗਾ ਤੇ ਦੁੱਧ ਹਾਂ ਕੱਟੀ ਆ ਬਾਈ।
ਇਹਦੇ ਨਾਲ ਵੀ ਮੇਰਾ ਖਿਆਲ ਆ ਕੱਟੀ ਆ ਨਾ,
ਹਾਂ, ਦੁੱਧ ਦਿੱਤਾ ਹੈ ਗੁਰੀ ਇਹਨੇ ਮੰਨ ਕੇ ਵੀ ਪੰਦਰਾਂ ਸੋਲਾਂ ਕਿਲੋ।
ਆ ਨਾਲ ਵੀ ਇਹਦੇ ਕੱਟੀ ਆ ਗਈ।
ਹਾਂ,
ਲੈ ਚੱਲ ਇਹਨੂੰ। ਤੇ ਆ ਗਈ ਜਿਵੇਂ ਆਪਾਂ ਕਹਿ ਲਈਏ ਵੀ ਜੈਡ ਬਲੈਕ ਜੀ ਆ ਗਈ, ਥੋੜਾ ਜਿਹਾ ਕੁੰਜੜ ਵਾਈਟ ਆ ਤੇ ਬਾਕੀ ਆਰਡਰ ਕੁਆਲਿਟੀ ਇਹਦੀ ਵੀ ਠੋਸ ਆ ਗਈ ਫੁੱਲ, ਚਬਾਈ ਦੀ ਫੁੱਲ ਮੋਟੀ ਆ ਬਾਈ ਇਹ, ਕਿਉਂਕਿ ਇਹਦੇ
ਬਾਹਲੀਆਂ ਚੰਗੀਆਂ ਨੇ ਗੁਰੂ ਯਾਰ। ਬਾਕੀ ਬਾਈ ਸੂਈਆਂ ਸਵਾਈਆਂ, ਇਹ ਕਿਹੜਾ ਕੋਈ ਐ ਆਪਣੀ ਵੀ ਗੱਭਣ ਲੈ ਕੇ ਜਾਣੀ ਅਗਲਾ ਤਸੱਲੀ।
ਇਹਦੇ ਥਣ ਦਾ ਸਾਈਜ਼ ਦੱਸਦਾ ਨਾ ਵੀ।
ਦੁੱਧ ਦੇਖ ਗੁਰੀ, ਇਹੋ ਜੀ ਮੈਂ ਤਾਂ ਨਹੀਂ ਪਤਾ ਵੀਹ ਕਿਲੋ, ਹੁਣ ਜਿਹੜੀ ਆਪਾਂ ਉਹਦੇ ਵੀਡੀਓ 'ਚ ਮੈਂ ਪਾਈ ਸੀ ਉਹ ਬਾਈ ਕਿਲੋ ਦੁੱਧ ਤੋਲ ਕੇ ਵੇਚੀ ਆਪਾਂ ਨੇ।
ਹਾਂਜੀ, ਵੱਡੀ ਮੱਝ
ਹਾਂ, ਬਾਈ ਕਿਲੋ ਤੋਲ ਕੇ।
ਉਹ ਤੇ ਰੁਪਈਏ ਸੁੱਖ ਨਾਲ ਚੰਗੇ ਲੱਗੀ ਜਾਂਦੇ ਤੇ ਉਹਦੀਆਂ ਫਰਮਾਇਸ਼ਾਂ ਤਾਂ ਮੇਰੇ ਕੋਲੇ ਵੀ ਬਹੁਤ ਆਈਆਂ ਦੀ।
ਨਹੀਂ ਵਧੀਆ ਜਾਨਵਰ ਵੀਰੇ, ਵਧੀਆ ਹੀ ਰਹਿਣਾ ਬਹੁਤ ਬਾਈਆਂ ਦੇ ਬਾਈ। ਆਪਣੇ ਕੋਲੇ ਨਾ ਬੰਦਾ ਉਹ ਐਂ ਬੋਲਣ ਵਾਲਾ ਦਾ ਕੋਈ ਇੱਥੇ ਦੁਨੀਆਦਾਰੀ ਆ ਕੁਛ ਨਹੀਂ ਕੋਈ ਰੇਟ ਬਾਈ ਯਾਰ ਦੇਖ, ਜਿਹੜੀ ਜਾਨਵਰ ਅੱਜ ਕੱਲ ਵਿੱਚ ਕਹਿੰਦੇ ਰੇਟ ਜ਼ਿਆਦਾ ਲੈ ਸਾਨੂੰ ਦੇ ਦਿਓ ਜਿਹਦੇ ਕੋਲੇ ਸਸਤੀ ਖੜੀ ਆ।
ਠੀਕ ਹੈ ਗੱਲ, ਠੀਕ ਹੈ ਗੱਲ।
ਹੁਣ ਆਹ ਚੀਜ਼ਾਂ ਬਾਈ ਕਿੱਥੇ ਧਰੀਆਂ ਪਈਆਂ ਯਾਰ ਇਹੋ ਜਿਹੀਆਂ, ਦੇਖੀ ਦੇਖ,
ਤੇ ਆਰਡਰ ਵਾਲੇ ਪੱਖ ਤੋਂ ਤਾਂ ਉਹੀ ਗੱਲ ਆ ਵੀ ਆ ਗਿਆ ਠੋਸ ਆਰਡਰ, ਕੱਦ ਬੈੱਡ ਚੜਾਈ।
ਨਾਗਣੀਆਂ ਨੇ ਨਾਗਣੀਆਂ
ਇਹਦਾ ਰੇਟ ਕੀ ਰਹੂਗਾ ਜੀ?
ਬਾਈ। ਪੈਂਹਠ ਦੀ ਦੇ ਦਾਂਗੇ, ਇੱਕ ਪੈਂਹਠ ਦੀ।
ਇੱਕ ਲੱਖ ਤੇ ਪੈਂਹਠ ਹਜ਼ਾਰ ਦੀ। ਇਹ ਆ ਗਈ ਤਿੰਨ ਨੰਬਰ ਤੇ, ਨੰਬਰ ਮੁਤਾਬਕ ਬਾਈ ਨਾਲ ਗੱਲਬਾਤ ਕਰ ਲਿਓ। ਤੇ ਆ ਝੋਟੀ ਆ ਗਈ ਸੱਜਣੋ ਚਾਰ ਨੰਬਰ ਤੇ, ਇਹ ਹੈਗੀ ਆ ਗੱਬਣ।
ਗੱਬਣ ਕੱਟੀ ਆ, ਕੋਈ ਮੁੱਲ ਹੀ ਨਹੀਂ ਕਰਮ ਵਾਲੀ ਦਾ। ਕਹਿਣ ਦਾ ਮਤਲਬ ਗੁਰੀ ਐ ਨਹੀਂ ਹੈਗਾ ਵੀ ਮੂਰੇ ਜੇ ਜਿਵੇਂ ਆਮ ਤੌਰ ਤੇ ਕੀ ਕਰਦਾ ਅਗਲਾ ਵੀ ਮੂਰੇ ਜੇ ਜਾਨਵਰ ਇੱਕ ਦਿਨ ਚੰਗਾ ਹੁੰਦਾ ਮੁੜ ਕੇ ਮਾੜੇ।
ਹਾਂਜੀ,
ਗਾਂ ਹੋਈ ਮੈਂ ਹੋਈ ਵੀਰੇ, ਲੈਣ ਵਾਲਾ ਬਣੇ, ਟਿੱਪ ਤੋਂ ਟਿੱਪ ਟੌਪ ਹੋਣੀ ਆ।
ਕਮਾਲ ਆ ਬਾਈ ਇੱਥੋਂ। ਇਹਦਾ ਸੂਆ ਵੀ ਦੂਜਾ ਬਾਈ, ਕਿੰਨੇ ਦਿਨ ਪੈਂਡਿੰਗ ਨੇ?
ਦੂਜਾ ਸੂਆ, ਛੇ ਦੰਦ ਦਾ, ਪੰਦਰਾਂ ਕਿਲੋ ਦੁੱਧ ਦਿੱਤਾ ਹੋਇਆ ਪਲੂਣ ਦਾ। ਬਾਡੀ ਬਣਤਰ ਦੇਖੋ ਤੂੰ ਕਿੱਡੀ ਤਕੜੀ ਆ।
ਛੇ ਦੰਦਾਂ 'ਚ ਆ ਗਈ, ਛੇ ਦੰਦ,
ਰੇਲ ਅਗਲਾ ਇਧਰੋਂ ਸਾਈਡ ਤੋਂ ਦੇਖੀ ਕਮਾਈ ਪੁੱਤ ਇੱਕ ਵਾਰ ਮੜੀ ਇਧਰੋਂ ਦੇਖੀ ਦੂਰੋਂ ਗੁਰੀ, ਰੇਲ ਦੇ ਡੱਬੇ ਜਿੱਡੀ ਕੱਟੀ ਆ, ਦੇਖੀ ਉਧਰੋਂ ਨਿਗਾਹ ਮਾਰ ਦੇ ਦੇਖ।
ਤੇ ਇੱਥੋਂ ਲੰਬਾਈ ਕਰ ਸਕਦੇ ਹੋ ਚੈੱਕ। ਤੇ ਆ ਗਈ ਜੱਤ ਵਾਲੀ ਝੋਟੀ, ਦੰਦਾਂ 'ਚ ਪਿਓਰ ਛੇ ਦੰਦ, ਪਹਿਲਣ ਦਾ ਰਿਕਾਰਡ ਬਾਈ ਕਹਿੰਦਾ ਇਹਦਾ ਹੈਗਾ ਪੰਦਰਾਂ ਕਿਲੋ ਦਾ। ਤੇ ਸੰਭਾਲ ਕਿਸੇ ਸੱਜਣ ਨੇ ਫੁੱਲ ਚੰਗੀ ਕਰੀ ਹੋਈ ਆ। ਤੇ ਜਿਹੜੀ ਬਾਡੀ ਦੀ ਚੜਾਈ ਆ, ਚੜਾਈ ਵੀ ਯਾਰ ਝੋਟੀ ਦੀ ਲਾਜਵਾਬ ਆ ਗਈ ਉੱਤੋਂ। ਜੇ ਗੱਲਬਾਤ ਕਰ ਲਈਏ ਇਹਦੇ ਪ੍ਰਦੀਪ ਕਿੰਨੇ ਪੈਸੇ ਲਵਾਂਗੇ?
ਇਹ ਬਾਈ ਦੋ ਲੱਖ ਰੁਪਏ ਦੀ ਕੱਟੀ ਦੇਵਾਂਗੇ ਬਾਈ।
ਇਹ ਬਾਈ ਕਹਿੰਦਾ ਦੇਵਾਂਗੇ ਪੂਰੇ ਦੋ ਲੱਖ ਦੀ।
ਚੀਜ਼ਾਂ ਨੇ ਗੁਰੂ ਯਾਰ ਬਾਈ, ਕਹਿਣ ਦੀਆਂ ਗੱਲਾਂ ਕੁਝ ਹੋਰ ਹੁੰਦੀਆਂ,
ਤੇ ਜਿਹੜਾ ਥਣ ਦਾ ਸਾਈਜ਼ ਲੱਗਿਆ ਨਾ ਕੱਟੀ ਨੂੰ, ਥਣ ਦਾ ਸਾਈਜ਼ ਬਾ ਕਮਾਲ ਲੱਗਿਆ
ਨਹੀਂ ਮਿਲਦੀਆਂ ਗੁਰੂ ਵੀਰੇ। ਪੈਸਿਆਂ ਨਾਲ ਵੀ ਨਾ ਚੀਜ਼ ਮਿਲ ਜੇ ਗੁਰੀ ਚੰਗੀ, ਉਹ ਵੀ ਉਹ ਹੁੰਦੀ ਆ ਬਾਈ ਯਾਰ। ਚੰਗਾ ਜਾਨਵਰ ਦੇਖੀ ਦੀ ਹੁਣ ਜਿੱਦਣ ਇਹ ਕਰਮ ਵਾਲੀ ਤਿਆਰ ਹੋਈ ਉਦਣ ਦੱਸੂਗੀ ਮੈਂ ਕੀ ਆ। ਦੇਖੀ ਦੇਖ,
ਤੇ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ। ਉਹੀ ਗੱਲ ਆ ਵੀ ਕਾਰੀਗਰ ਸੱਜਣ ਦਾ ਪਸ਼ੂ ਦਾ ਥਣ ਦੇਖ ਕੇ ਆਈਡੀਆ ਲਾ ਲੈਂਦੇ ਨੇ। ਤੇ ਚੜਾਈ ਵਾਲੀ ਝੋਟੀ ਆ ਗਈ। ਤੇ ਆ ਆ ਬੱਚੀ ਕਿਵੇਂ ਆ?
ਇਹ ਗੁਰੀ ਵੀਰੇ ਇੱਕ ਲੱਖ ਪੰਜ ਹਜ਼ਾਰ ਦੀ ਦੇਣੀ ਆ, ਸਾਹੀਵਾਲ, ਅਠਾਰਾਂ ਕਿਲੋ ਦੁੱਧ ਜਮਾ ਨਾਰਮਲ ਦੀ, ਮੇਲ।
ਬੱਚਾ ਕੀ ਆ ਗਿਆ ਜੀ ਨਾਲ? ਨਾਲ ਆ ਗਿਆ ਮੇਲ ਕਾਫ, ਕੱਦ ਆ ਗਿਆ ਫੁੱਲ ਵੱਡਾ ਤੇ ਆਰਡਰ ਤੁਹਾਡੇ ਸਾਹਮਣੇ, ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ ਇੱਥੋਂ।
ਚਬਾਈ ਇਹਦਾ ਥਣ ਦਾ ਸਾਈਜ਼ ਇਹਦਾ ਦੱਸਦਾ ਵੀ ਚਿੱਬ ਕੱਢਣ ਵਾਲਾ ਕੰਮ ਹੀ ਆਊ।
ਇਹਦਾ ਗੁਰੀ ਵੀਰੇ ਯਾਰ ਜੇ ਇੱਥੇ ਆ ਕੇ ਵੀ ਬੰਦਾ ਗਾਂ ਜਾਂ ਮੈਂਹ ਨਹੀਂ ਲੈ ਸਕਦਾ, ਗੁਰੀ ਵੀਰੇ ਨਹੀਂ ਲੈ ਸਕਦਾ।
ਕਰੀ ਐ ਨੂੰ ਇਹਨੂੰ ਮਾੜੀ ਜੀ।
ਜਿਹੜੇ ਆਪਣੇ ਸ਼ੌਕੀਨ ਵੀਰ ਨੇ, ਮੱਝ ਜਾਂ ਗਾਂ ਲੈਣ ਦੇ ਸ਼ੌਕੀਨ ਵੀਰ ਨੇ, ਜੇ ਉਰੇ ਆ ਕੇ ਯਾਰ ਨਹੀਂ ਲੈ ਸਕਦਾ, ਤੂੰ ਆਪ ਸਿਆਣਾ ਬਾਈ, ਇੰਨੇ ਮਾਲ ਚੋਂ ਯਾਰ ਅਗਲਾ ਆਮ ਬੰਦਾ ਮੰਨ ਲਾ ਹਜ਼ਾਰ ਦੋ ਹਜ਼ਾਰ ਦਾ ਤੇਲ ਫੂਕ ਦਿੰਦਾ, ਪਸ਼ੂ ਲੈਂਦਾ ਬਾਈ ਯਾਰ।
ਨਹੀਂ, ਇੱਧਰ ਨੂੰ ਕਰਦੇ ਬਸ ਪਿੱਛੇ ਸੇ। ਹਾਂਜੀ, ਜਦੋਂ ਐਡੇ ਮੇਲ ਮੇਲੇ ਚੋਂ ਨਹੀਂ ਲੈ ਸਕਦਾ ਐਡੇ ਚੋਂ। ਆ ਇੱਕ ਗੱਲ ਤੁਹਾਨੂੰ ਹੋਰ ਦੱਸਦਾ ਨਾ, ਮੰਡੀ ਤੇ ਤੁਹਾਨੂੰ ਖਤਰਾ ਹੁੰਦਾ ਵੀ ਕੱਲੀਆਂ ਧਾਰਾਂ ਤੇ ਪਸ਼ੂ ਲੈਣਾ ਪਊਗਾ।
ਬਾਕੀ ਗੁਰੀ ਉਹ ਵੀ ਗੱਲ ਆ ਬਾਈ ਯਾਰ, ਮੰਡੀ 'ਚ ਕੂੜ ਕਬਾੜ ਵੀ ਹੁੰਦਾ, ਸਾਰਾ ਕੁਝ ਹੁੰਦਾ ਬਾਈ, ਇੱਥੇ ਤਾਂ ਕਰੀਮ ਕਰੀਮ ਵਾਲਾ ਕੰਮ ਆ ਬਾਈ।
ਇੱਥੇ ਤੁਸੀਂ ਆ ਜਿਓ, ਹਾਂ ਇੱਥੇ ਤੁਸੀਂ ਚੈੱਕ ਕਰਕੇ ਵੀ ਲਿਜਾ ਸਕਦੇ ਹੋ ਬਾਈ ਤੋਂ। ਇਹ ਆ ਗਈ ਸਾਹੀਵਾਲ ਆ,
ਅੱਗੇ ਬਾਈ ਅੱਗੇ ਮੇਨ ਗੱਲ ਬਾਈ ਕਿਸਮਤ ਵੀ ਹੁੰਦੀ ਆ, ਕੱਲਾ ਪਸ਼ੂ ਵੀ ਨਹੀਂ ਯਾਰ ਕੰਮ ਕਰਦਾ।
ਇਹਦੇ ਨਾਲ ਬੱਚਾ ਕੀ ਆ ਬਾਈ?
ਇਹਦੇ ਮਾਰੇ ਆਇਰਸ਼ਾਇਰ ਦੀ ਬੱਚੀ ਆ, ਆਇਰਸ਼ਾਇਰ ਦੀ ਆਪ ਆ,
ਬੱਚੀ ਬੜੀ ਬਾ ਕਮਾਲ ਆ ਗਈ ਯਾਰ ਇਹਦੇ ਨਾਲ।
ਦੁੱਧ ਦੇ ਦੂਗੀ ਬਾਈ ਪੱਚੀ ਤੋਂ ਤੀਹ ਕਿਲੋ ਬੈੜ ਇਹ।
ਤੇ ਬੱਚੀ ਕਰ ਸਕਦੇ ਹੋ ਚੈੱਕ, ਕਿਉਂਕਿ ਤੁਹਾਨੂੰ ਪਤਾ ਜਿਹੜੇ ਪਸ਼ੂ ਨਾਲ ਬੱਚੀ ਹੁੰਦੀ ਆ ਨਾ ਚੰਗੀ ਕੁਆਲਿਟੀ ਦੀ, ਉਹ ਦਿਖਾਉਣ ਦਾ ਸ਼ੌਕੀਨ ਹੁੰਦਾ ਮੈਂ।
ਬਾਕੀ ਇਹਦਾ ਵੀਰੇ ਸੌਦਾ ਹੋਈ ਜਾਂਦਾ, ਬੰਦੇ ਬੈਠੇ ਆ।
ਇਹ ਆ ਗਈ ਆਇਰਸ਼ਾਇਰ ਨਸਲ ਦੀ।
ਹਾਂ ਬਾਈ ਇਹਦਾ ਸੌਦਾ ਹੋਈ ਜਾਂਦਾ, ਬੰਦੇ ਬੈਠੇ, ਕਈ ਵਾਰ ਵੀਰ ਫੋਨ ਤੇ ਅਗਲਾ ਕਹਿਣ ਲੱਗ ਜਾਂਦਾ।
ਠੀਕ ਆ ਗੱਲ ਆ। ਤੇ ਬਾਕੀ ਚਲੋ ਜੇ ਕੋਈ ਗੱਲਬਾਤ ਨਹੀਂ ਬਣਦੀ ਤਾਂ ਕੋਈ ਭਰਾ ਸੰਪਰਕ ਕਰ ਵੀ ਲਿਓ ਬਾਈ ਨਾਲ।
ਹਾਂ ਹਾਂ ਬਾਈ ਹਾਂ।
ਇਹ ਆ ਗਈ ਆਇਰਸ਼ਾਇਰ ਕੰਪਨੀ ਚ, ਨਾਲ ਵੀ ਬੱਚੀ ਆ।
ਇਹ ਆ ਗਈ ਨੀਲੀ ਰਾਵੀ ਕਰਮ ਵਾਲੀ।
ਤੋਰ ਚੋਬਰਾ ਐਂ ਦੀ ਇਹ ਕੱਢ ਲਾ ਪੁੱਛ ਕੇ।
ਦੁੱਧ ਦਿੱਤਾ ਗੁਰੀ ਇਹਨੇ ਕੱਟੀ ਨੇ ਪਲੂਣ ਨੇ ਸੋਲਾਂ ਤੋਂ ਸਤਾਰਾਂ ਕਿਲੋ। ਛਿੱਗੀ ਹੈ, ਇੱਕੇ ਘਰੋਂ ਲਈ ਜਿਹੜੀ ਪਹਿਲਾਂ ਝੋਟੀ ਦਿਖਾਈ ਸੀ ਆਪਾਂ ਨੇ।
ਠੀਕ ਆ ਗੱਲ।
ਵਧੀਆ ਲੇਵੇ ਵਾਲੀਆਂ ਕੱਟੀਆਂ, ਚਵਾਈ ਦੀਆਂ ਗੱਭਣਾਂ ਚਾਹੇ ਸੂਈਆ, ਚਵਾਈ ਦੀਆਂ ਇੰਨੀਆਂ ਕੁ ਖਰੀਆਂ ਨੇ।
ਥਾਣੇ ਦਾ ਬਾ ਕਮਾਲ ਕਹਿ ਸਕਦੇ ਆਪਾਂ, ਜਿਹਨੂੰ ਸਿਰਾ ਕਹਿੰਦੇ ਨੇ।
ਹਾਂ ਹਾਂ
ਐਂ ਘੁਮਾ ਦੀ ਕੀਰਾਂ ਗੋਲ ਗੋਲ ਇੱਥੋਂ। ਇਹ ਆ ਗਈ ਨੀਲੀ ਰਾਵੀ ਚ, ਤੇ ਸਟਰਕਚਰ ਵੀ ਇਹਦਾ ਨੀਲੀ ਵਾਲੀ ਆ ਗਿਆ ਤਕਰੀਬਨ, ਨੀਲੀ ਵਾਲੇ ਢਾਂਚੇ ਚ ਆ ਗਈ।
ਬੜੀ ਚੰਗੀ ਹੈ ਗੁਰੀ, ਕਿੱਡਾ ਐਡੇ ਬਾਈ ਗੁਰੀ, ਜਿੰਨੀਆਂ ਮਈਆਂ ਆਪਾਂ ਦਿਖਾਈਆਂ ਨੇ ਨਾ ਤਾਂ ਕੋਈ ਦਰਮਿਆਨੇ ਕੱਦ ਦੀ ਆ, ਸਿਰੇ ਵਾਲੀਆਂ ਹੀ ਨੇ।
ਤੇ ਬਾਕੀ ਲੰਬੀ ਲੰਬੀ ਚੈੱਕ ਕਰ ਸਕਦੇ ਹੋ। ਰੋਕੀ ਇੱਥੇ, ਇੱਥੇ ਰੋਕ ਲੈ।
ਬੜੀ ਸ਼ਾਂਤ ਆ, ਬੜੀ ਸ਼ਾਂਤ ਝੋਟੀ
ਆ ਸੁਭਾਅ ਦੀ ਵੀ ਬਹੁਤ ਠੰਡੀ ਆ ਯਾਰ ਹਨਾ, ਤੇ ਥਣ ਦਾ ਸਾਈਜ਼ ਵੀ ਬਹੁਤ ਸੋਹਣਾ ਰੱਖਦੀ ਆ।
ਗੁਰੀ ਯਾਰ। ਨਸਲ ਵਾਲੇ ਪਸ਼ੂ ਕਾਹਨੂੰ ਕਰਮ ਵਾਲੇ ਕਿਤੇ।
ਤੇ ਦਿਨ ਕਿੰਨੇ ਕੱਢੂ ਪ੍ਰਦੀਪ ਇਹ?
ਇਹ ਹਫਤਾ ਲੈ ਜੂ ਗੁਰੀ ਹਲੇ ਕਰਮ ਵਾਲੀ ਹੈ।
ਇੱਕ ਹਫਤਾ। ਕੀ ਰਿਕਾਰਡ ਦੱਸਿਆ ਪਹਿਲਾਂ ਦਾ?
ਕਿੱਦਾਂ ਰਿਕਾਰਡ ਤਾਂ ਇਹਦਾ ਸੋਲਾਂ ਕਿਲੋ ਦੁੱਧ ਦਿੱਤਾ।
ਪਹਿਲਾਂ ਦਾ ਕੀ ਰਿਕਾਰਡ ਦੱਸਿਆ ਦਾ?
ਦੇਖ ਥਣ ਥਣ ਦੇਖ ਇੱਧਰ, ਐ ਥੋੜੀ ਕਹਿਣ ਦੀਆਂ ਗੱਲਾਂ ਯਾਰ, ਅਸਲ ਚੀਜ਼ਾਂ ਨੇ ਗੁਰੀ।
ਤੇ ਬਾਕੀ ਥਣ ਦਾ ਸਾਈਜ਼
ਜਿੱਦਣ ਇਹਨੇ ਬੱਚਾ ਦਿੱਤਾ ਕਿਤੇ ਐ ਥੋੜੀ ਸੁਪਨੇ ਨੇ ਯਾਰ।
ਆ ਲੈ ਚੱਲ ਬਾਈ।
ਐਚ ਐਫ ਗਾਂ ਵੀ ਨਹੀਂ ਇਦਾਂ ਦੇ ਜਾਨਵਰ ਦਾ ਮੁਕਾਬਲਾ ਕਰਦੀ, ਟੌਪ ਦੀਆਂ ਨੇ ਬਈ ਯਾਰ।
ਤੇ ਉੱਤੋਂ ਚੜਾਈ ਵਾਲੀ ਆ ਗਈ ਫੁੱਲ।
ਪੈਸੇ ਹੁਣ ਅਗਲਾ ਕਹਿੰਦਾ ਯਾਰ ਸਾਂਟੇ ਸਟਾਈ ਜਾਨਵਰ ਤੇ ਪੈਸੇ ਲੱਗਦੇ ਆ, ਇੱਕ ਪਸ਼ੂ ਉਹੀ ਆਪਾਂ ਚੱਕ ਕੇ ਮੂਹਰੇ ਕਰ ਲੈਣਾ ਬਾਈ, ਉੱਥੇ ਕਿੱਥੇ ਲੋਟ ਆਉਂਦਾ।
ਠੀਕ ਹੈ ਗੱਲ। ਇਹਦਾ ਰੇਟ ਕੀ ਰਹੂਗਾ?
ਇਹ ਦੇਵਾਂਗੇ ਇੱਕ ਸੱਤਰ ਦੀ ਵੀਰੇ।
ਇੱਕ ਲੱਖ ਤੇ ਸੱਤਰ ਹਜ਼ਾਰ ਦੇ।
ਹਾਂ ਉਹ ਵੀ ਗੱਭਣ ਵਾਲਾ ਰੇਟ ਆ, ਸੂਈ ਸਾਈ ਵਾਲਾ ਤਾਂ ਉਹਦੇ, ਕਿਉਂਕਿ ਬਾਈ ਇਹ ਜਾਨਵਰ ਇਦਾਂ ਦੇ ਹੁੰਦੇ ਆ।
ਇਹ ਰੇਟ ਅੱਜ ਦਾ ਹੈ।
ਹਾਂ ਇਹ ਕਾਰਨ ਕੀ ਹੁੰਦਾ, ਇਹ ਵੱਧ ਵੀ ਜਾਂਦੀਆਂ, ਇਹ ਘਟ ਵੀ ਜਾਂਦੀਆਂ।
ਹਾਂਜੀ
ਕਈ ਵਾਰ ਵੀਰੇ ਪਸ਼ੂ ਪਕੰਡਮ ਹੋ ਜੇ, ਇਹ ਘਾਟਾ ਵੀ ਪਾ ਜਾਂਦੀਆਂ, ਪਸ਼ੂ ਜ਼ਿਆਦਾ ਨਿਖਰ ਜੇ ਵੀਰੇ ਨਫਾ ਵੀ ਦੇ ਜਾਂਦੇ ਹਨਾ।
ਠੀਕ ਹੈ ਗੱਲ, ਠੀਕ ਹੈ ਗੱਲ।
ਹਾਂ
ਹਾਂ ਇਹ ਰੇਟ ਬਾਈ ਕਹਿੰਦਾ ਇਹਦਾ ਅੱਜ ਵਾਲਾ ਨੰਬਰ ਬੋਲ ਦਿਓ ਜੀ।
ਹਾਂ ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਉੱਨੀ ਛਪੰਜਾ।
ਪਚਾਨਵੇਂ ਤਿੰਨ ਸੌ ਅੱਠ ਤੇ ਜ਼ੀਰੋ ਉੱਨੀ ਛਪੰਜਾ ਬਾਈ ਦਾ ਨੰਬਰ ਆ। ਇੱਕ ਤਾਂ ਨੀਲੀ ਦੀ ਮੱਝ ਦਿਖਾਈ ਆ, ਆਇਰਸ਼ਾਇਰ ਬੱਚੀ ਦਿਖਾਈ ਆ ਤੁਹਾਨੂੰ, ਨਾਲ ਵੀ ਬੱਚੀ ਆ ਤੇ ਸਾਹੀਵਾਲ ਵੀ ਦਿਖਾਤੀ। ਜਿਵੇਂ ਤੁਹਾਨੂੰ ਆਖਿਆ ਸੀ ਵੀ ਬ੍ਰਾਂਡ ਨੇ ਜਿਹੜੇ ਸੱਜਣੋਂ, ਤੁਹਾਨੂੰ ਸਾਰੀ ਦਿਖਾ ਦੂੰਗਾ ਤਕਰੀਬਨ। ਇਹਨਾਂ ਚੋਂ ਜਿਹੜੀ ਵੀ ਝੋਟੀ, ਜਿਹੜੀ ਵੀ ਗਾਂ ਤੁਹਾਡੇ ਪਸੰਦ ਆਊਗੀ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।